ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਭ ਦੇ? ਤੇ ਤੁਹਾਡਾ ਸਵਾਗਤ ਹੈ ਸਾਡੇ YouTube channel Dandiwal animal lover ਤੇ। ਤੇ ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਇੱਕ ਸਫਲ ਡੇਅਰੀ ਫਾਰਮ ਦਾ ਰਾਜ਼ ਕੀ ਹੈਗਾ। ਇਹ ਵੀ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਸਕਿਪ ਨਾ ਕਰਿਓ। ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ ਤੇ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੁਹਾਨੂੰ, ਬਹੁਤ ਕੁਝ। ਤੇ ਪ੍ਰਭ ਤੋਂ ਨਾ ਆਪਾਂ ਸਾਰੀ information ਵੀ ਲੈਂਦੇ ਰਵਾਂਗੇ ਨਾਲ ਨਾਲ ਵੀ ਕਿਵੇਂ ਸੀਗੀ, ਆਪਾਂ ਕਿੱਥੋਂ ਸਟਾਰਟ ਕੀਤਾ ਸੀਗਾ ਕੰਮ, ਸ਼ੁਰੂ ਕਿੱਥੋਂ ਕੀਤਾ ਸੀਗਾ, ਅੱਜ ਆਪਾਂ ਕਿੱਥੇ ਆ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਵੀਡੀਓ ਨਾਲ ਤੁਸੀਂ ਬਣੇ ਰਹੀਓ। ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਬਾਕੀ ਬਣੇ ਰਹੋ ਵੀਡੀਓ ਨਾਲ।
ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਬਈ ਤੁਹਾਨੂੰ ਦੱਸਿਆ ਹੀ ਹੈਗਾ ਜਿਵੇਂ ਹੁਣ ਗਗਨ ਨੇ, ਆਪਾਂ ਦੱਸਣ ਜਾ ਰਹੇ ਹਾਂਗੇ ਤੁਹਾਨੂੰ ਵੀ ਇੱਕ ਸਫਲ ਡੇਅਰੀ ਫਾਰਮ ਕਰਨ ਦਾ ਰਾਜ਼ ਕੀ ਹੁੰਦਾ, ਵੀ ਜਾਂ ਡੇਅਰੀ ਫਾਰਮ ਨੂੰ ਸਫਲ ਕਰਨਾ, ਸਫਲ ਕਰਨ ਦਾ ਕਿਹੜਾ ਤਰੀਕਾ ਹੁੰਦਾ ਗਾ, ਕਿਵੇਂ ਆਪਾਂ ਅੱਗੇ ਵੱਧ ਸਕਦੇ ਆਂਗੇ, ਕਿਵੇਂ ਆਪਾਂ ਆਪਣੇ ਪਸ਼ੂਆਂ ਦੀ ਨਸਲ ਸੁਧਾਰ ਸਕਦੇ ਆਂਗੇ ਤੇ ਜ਼ਿਆਦਾ ਆਪਾਂ ਕਿਵੇਂ ਪ੍ਰੋਡਕਸ਼ਨ ਲੈ ਸਕਦੇ ਆਂਗੇ। ਆਪਾਂ ਬਈ ਪਹਿਲਾਂ ਤੇ ਨਾ ਉਦੋਂ ਚਲੋ ਹੈ ਹੀ ਨਹੀਂ ਸੀਗਾ ਐਡਾ, ਐਵੇਂ ਤੁਹਾਨੂੰ ਕਹੀਏ ਵੀ ਠੀਕ ਆ, ਆਪਾਂ ਵੀ ਨਾਰਮਲ ਘਰ ਤੋਂ ਬਿਲੋਂਗ ਕਰਦੇ ਆ, ਕੋਈ ਐਡਾ ਉਹ ਨਹੀਂ। ਤੇ ਉਦੋਂ ਬਈ ਆਪਾਂ ਕੰਮ ਸਟਾਰਟ ਕਰ ਕਰਦੇ ਤਾਂ ਦੇਖੋ ਚਲੋ ਇਹ ਜੱਦੀ ਪੁਸ਼ਤੀ ਕੰਮ ਹੀ ਹੋ ਗਿਆ, ਪਿੱਛੇ ਦਾਦਾ ਜੀ ਵੀ ਰੱਖਦੇ ਰਹੇ ਆ, ਫਿਰ ਡੈਡੀ ਵੀ ਵਧੀਆ ਵਾਹਵਾ ਪਸ਼ੂ ਰੱਖਦਾ ਰਿਹਾ ਸੱਤ ਅੱਠ। ਚੱਲ ਉਦੋਂ ਆਏ ਸੀਗਾ ਵੀ ਇਕੱਲੇ ਫਾਦਰ ਸਾਹਿਬ ਸੀਗੇ, ਇਕੱਲੇ ਜਣਿਆਂ ਤੋਂ ਨਹੀਂ ਸਮਝਦਾ ਸੀ, ਛੋਟੇ ਸੀਗੇ ਉਦੋਂ, ਥੋੜ੍ਹੇ ਪਸ਼ੂ ਰੱਖਦੇ ਰਹੇ ਆ। ਤੇ ਜਦੋਂ ਗਗਨ ਗਈ ਹੈਗੀ ਪਲੱਸ ਟੂ ਕਰਕੇ, ਗਗਨ ਪਟਿਆਲੇ ਗਈ ਹੈਗੀ ਆਪਦੀ ਬੀ ਐਸ ਸੀ ਐਗਰੀਕਲਚਰ ਕਰਨ, ਉਦੋਂ ਬਾਅਦ 'ਚ ਮੈਂ ਇਸ ਕੰਮ 'ਚ ਜ਼ਿਆਦੇ ਵੀ ਸਕੋਪ ਕਰਿਆ ਸੀਗਾ। ਤੇ ਉਦੋਂ ਆਪਾਂ ਗਾਈਆਂ ਤੋਂ ਸਟਾਰਟ ਕਰਿਆ ਸੀਗਾ ਜ਼ਿਆਦੇ, ਜਦੋਂ ਵਧਾਇਆ ਸੀਗਾ ਵੀ ਕੰਮ ਇਹ, ਉਦੋਂ ਆਪਣੇ ਕੋਲੇ ਤਕਰੀਬਨ ਮੈਨੂੰ ਲੱਗਦਾ ਦੋ ਹਜ਼ਾਰ ਪੰਦਰਾਂ ਦੀ ਗੱਲ ਹੈ, ਦੋ ਹਜ਼ਾਰ ਪੰਦਰਾਂ 'ਚ ਆਪਣੇ ਕੋਲੇ ਤੇਈ ਚੌਵੀ ਗਾਵਾਂ ਸੀਗੀਆਂ। ਤੇ ਉਦੋਂ ਆਪਣੇ ਕੋਲੇ ਮਿਲਕ ਪ੍ਰੋਡਕਸ਼ਨ ਵਿੱਚ ਡਰਾਈ ਵੀ ਹੁੰਦੀਆਂ ਸੀਗੀਆਂ ਸੂਣ ਵਾਲੀਆਂ, ਤੋਕੜਾਂ ਤਾਜ਼ੀਆਂ, ਇਹ ਸਾਰੀ ਰਲਮਾਂ। ਤੇ ਉਦੋਂ ਤੇ ਉਦੋਂ ਬਈ ਆਪਣੇ ਕੋਲੇ ਜਿਵੇਂ ਹੁਣ ਐ ਤਾਜ਼ੀਆਂ ਸੀਗੀਆਂ ਵਿੱਚ ਗਾਵਾਂ ਵੀ ਵਿੱਚ ਹੀ ਤੋਕੜਾਂ ਹੁੰਦੀਆਂ ਸੀਗੀਆਂ। ਉਦੋਂ ਆਪਣੀ ਮਿਲਕ ਪ੍ਰੋਡਕਸ਼ਨ ਸੀਗੀ ਦਿਨ ਦੀ ਮੈਨੂੰ ਲੱਗਦਾ ਪੰਜ ਸਾਢੇ ਪੰਜ ਕੁਆਟਲ ਦੇ ਲਵੇ ਤਵੇ ਸੀਗੀ। ਤੇ ਉਦੋਂ ਅਮੂਲ ਕੰਪਨੀ ਆਪਣੇ ਇੱਧਰ ਆਈ ਆਈ ਸੀਗੀ, ਉਦੋਂ ਪਹਿਲਾਂ ਆਪਣੇ ਅਮੂਲ ਇੰਨੀ ਹੈ ਹੀ ਨਹੀਂ ਸੀਗੀ ਇੱਧਰ ਆਪਣੇ ਮਾਨਸਾ ਏਰੀਏ 'ਚ। ਤੇ ਸਾਡੇ ਪਿੰਡਾਂ 'ਚ ਹੋਰ ਚਲੋ ਪਿੰਡਾਂ 'ਚ ਹੋ ਸਕਦੀ ਆ, ਸਾਡੇ ਪਿੰਡਾਂ 'ਚ ਆਈ ਆਈ ਸੀਗੀ। ਤੇ ਉਦੋਂ ਆਪਾਂ ਗਾਵਾਂ ਤੋਂ ਸਟਾਰਟ ਕਰਿਆ ਸੀਗਾ ਵੀ ਚਲੋ ਉਦੋਂ ਤਾਂ ਸਿਰਫ ਮੇਨ ਮਕਸਦ ਹੀ ਆਪਣਾ ਇਹ ਸੀਗਾ, ਕੋਈ ਆਪਾਂ ਨੂੰ ਬਰੀਡਿੰਗ ਦਾ ਨਹੀਂ ਸੀਗਾ ਵੀ ਹਾਂ ਆਪਾਂ ਦੁੱਧ ਪਾਉਣਾ ਗਾ ਤੇ ਬਸ ਕਮਾਈ ਕਰਨੀ ਹੈਗੀ। ਤੇ ਉਦੋਂ ਗਾਵਾਂ ਵੀ ਆਪਾਂ ਹੀ ਲੈਤੀਆਂ ਸੀਗੀਆਂ ਕਾਫੀ, ਵੀ ਜਿਵੇਂ ਜਿਹੜੇ ਬਾਈਆਂ ਕੋਲੇ ਗਾਂ ਕੋਈ ਪੰਜ ਸੱਤ ਮਹੀਨਿਆਂ ਦੀ ਸੂਈ ਰਿਪੀਟ ਮਾਰ ਗਈ ਜਾਂ ਕੋਈ ਕਿਵੇਂ ਕੋਈ ਕਿਵੇਂ, ਉਹ ਲਿਆ ਕੇ ਆਪਾਂ ਉਹਨਾਂ ਦਾ ਸਾਰਾ ਟਰੀਟਮੈਂਟ ਕਰਕੇ ਆਪਾਂ ਉਹ ਮੁੜ ਕੇ ਤਿੰਨ ਚਾਰ ਸਾਲ ਗਾਵਾਂ ਚੋਈਆਂ ਲਗਾਤਾਰ। ਤੇ ਪਰ ਉਦੋਂ ਆਪਾਂ ਬੱਚੇ ਹੀ ਲੈਤੇ ਗਏ, ਵੀ ਆਪਾਂ ਜਿਵੇਂ ਕਹਿ ਦਈਏ ਵੀ ਆਪਾਂ ਬਰੀਡ ਨਹੀਂ ਸੁਧਾਰੀ, ਉਹੀ ਗਾਈਆਂ ਚੋਈ ਗਏ, ਬੱਚੇ ਸੀਗੇ ਜਿਹੜੇ ਚਕਾ ਚਕੂ ਦਿੰਦੇ ਸੀਗੇ।
ਤੇ ਉਦੋਂ ਬਾਅਦ ਚ ਫੇਰ ਆਪਾਂ ਚੱਲੇ ਸੀਗੇ ਇੱਕ ਮੱਝ ਤੋਂ। ਪਹਿਲਾਂ ਸਾਡੇ ਵੀ ਮਨ 'ਚ ਇਹੀ ਵਹਿਮ ਸੀਗਾ ਵੀ ਮੱਝਾਂ ਦੁੱਧ ਨਹੀਂ ਦਿੰਦੀਆਂ ਇੰਨਾ, ਵੀ ਅਸੀਂ ਤਾਂ ਕਰਕੇ ਗਾਈਆਂ ਦੀ ਫੋਕਸ ਕਰਦੇ ਸੀਗੇ ਵੀ ਚਲੋ ਜਦੋਂ ਮਾੜੀ ਜੀ ਆਪਦੀ ਆਰਥਿਕ ਸਥਿਤੀ ਹੈ ਨਾ ਵੀ ਵੀ ਆਪਾਂ ਸਟੇਬਲ ਜੇ ਹੋ ਗਏ, ਵੀ ਉਦੋਂ ਬਾਅਦ ਚ ਆਪਾਂ ਗਾਈਆਂ ਦਾ ਬਰੀਡਿੰਗ ਤੇ ਕੰਮ ਕਰਾਂਗੇ। ਤੇ ਉਦੋਂ ਬਾਅਦ ਚ ਨਾ ਆਪਣਾ ਇੱਕ ਮੱਝ ਤੋਂ ਆਪਾਂ ਸਟਾਰਟ ਕਰਿਆ ਸੀਗਾ ਤੇ ਉਹ ਆਪਣੀ ਪਹਿਲੀ ਮੱਝ ਸੀਗੀ ਜਿਹੜੀ ਤੋਂ ਆਪਾਂ ਚਲਾਇਆ ਸੀਗਾ, ਜਿਹੜੀ ਤੋਂ ਆਪਾਂ ਨੂੰ ਬਾਅਦ ਚ ਮੱਝਾਂ ਦਾ ਵੀ ਨਾਲ ਸ਼ੌਂਕ ਪਿਆ। ਗਾਵਾਂ ਦਾ ਤਾਂ ਚਲੋ ਹੈਗੀ ਹੈਗਾ ਪਹਿਲੇ ਦਿਨ ਤੋਂ। ਚਲੋ ਗਾਈਆਂ ਦੀ ਆਪਾਂ ਇਹ ਗੱਲ ਕਹਿ ਸਕਦੇ ਹਾਂ, ਗਾਈਆਂ ਮਾੜੀਆਂ ਨਹੀਂ ਹੈਗੀਆਂ, ਪਰ ਤੁਹਾਨੂੰ ਸਿੱਧੀ ਜੀ ਸਾਫ਼ ਗੱਲ ਦੱਸਦਾ ਵੀ ਆਪਣੀ ਇੰਨੀ ਔਕਾਤ ਨਹੀਂ ਹੈਗੀ ਕਿ ਵੀ ਆਪਾਂ ਗਾਈਆਂ ਦੀ ਮੈਨੇਜਮੈਂਟ ਪੂਰੀ ਕਰ ਸਕੀਏ। ਕਿਉਂ ਗਾਈਆਂ ਨੂੰ ਖੁੱਲ੍ਹੇ ਹਵਾਦਾਰ ਸ਼ੈੱਡ ਚਾਹੀਦੇ ਆ, ਤੁਰਨ ਨੂੰ ਵੀ ਚਾਹੀਦਾ ਗਾ, ਚੰਗਾ ਸਾਈਲੇਜ ਚਾਹੀਦਾ, ਚੰਗੀ ਫੀਡ ਚਾਹੀਦੀ ਹੈਗੀ, ਵੀ ਕਾਫੀ ਦੇਖੋ ਵੱਡਾ ਤਾਮਾ ਜਾਮਾ ਕਰਨਾ ਪੈਂਦਾ ਗਾ। ਤੇ ਇੱਕ ਆਪਣੇ ਇੱਥੇ ਥੋੜ੍ਹੀ ਜਿਹੀ ਜਗ੍ਹਾ ਦੀ ਪ੍ਰੋਬਲਮ ਹੈਗੀ, ਤਾਂ ਕਰਕੇ ਮੱਝਾਂ ਆਪਣੇ ਵਧੀਆ ਰਹਿੰਦੀਆਂ, ਗਾਵਾਂ ਵੀ ਚਲੋ ਜਿੰਨੀਆਂ ਹੈਗੀਆਂ ਨੇਗੀਆਂ ਆਪਣੇ ਕੋਲੇ ਵਧੀਆ ਨੇਗੀਆਂ। ਤੇ ਅੱਜ ਤੁਹਾਨੂੰ ਉਹ ਪਹਿਲੀ ਮੱਝ ਦਿਖਾਉਣੇ ਹੈਗੇ ਜਿੱਥੋਂ ਆਪਣਾ ਬਰੀਡਿੰਗ ਦਾ ਕੰਮ ਚੱਲਿਆ ਤੇ ਆਪਾਂ ਨਸਲ ਸੁਧਾਰੀ ਹੈਗੀ ਤੇ ਆਪਾਂ ਨੂੰ ਮੱਝਾਂ ਕੰਨੀ ਆਪਾਂ ਮੁੜੇ ਆ। ਆਹ ਮੱਝ, ਇਹ ਆਹ ਮੱਝ ਹੈ ਬਾਈ ਜੀ ਉਹ। ਇਹ ਆਪਾਂ ਐ ਕਹਿ ਦਈਏ ਵੀ ਸਾਡੇ ਇਹ ਸਾਰੇ ਘਰ ਦੀ ਮਾਂ ਗੀ,
ਹੂੰ।
ਮੱਝ ਨਹੀਂ ਅਸੀਂ ਇਹਨੂੰ ਕਹਿ ਸਕਦੇ, ਇਹ ਸਾਡੇ ਘਰ ਦਾ ਮੈਂਬਰ ਹੀ ਆ, ਇਹ ਸਾਡੇ ਘਰ ਦੀ ਆਈ ਮੰਨ ਲਓ ਵੀ ਇਹ ਮਾਂ ਗੀ, ਜਮਾ ਸਾਰੀਆਂ ਦੀ ਮਾਂ ਗੀ ਇਹ, ਜਿਹੜੀ ਨੇ ਸਾਡੇ ਪੈਰ ਲਾਏ ਨੇਗੇ।
ਹੂੰ।
ਉਦੋਂ ਬਾਅਦ ਚ ਆਪਾਂ ਬਰੀਡਿੰਗ ਤੇ ਕੰਮ ਚੱਲਿਆ। ਤੇ ਇਹਦਾ ਬਾਈ ਤੁਹਾਨੂੰ ਮੈਂ ਦੱਸ ਦਾਂਗਾ, ਇਹ ਹੈਗੀ ਆ ਐਮ ਉਨੱਤੀ ਦੀ ਲਾਈਨ ਚੋਂ ਆ। ਐਮ ਉਨੱਤੀ ਨਾ ਉਦੋਂ ਮਸ਼ਹੂਰ ਹੋਇਆ ਹੋਇਆ ਸੀਗਾ ਹਜੇ ਵੀ, ਜਿਵੇਂ ਆਪਾਂ ਕਹਿ ਦਈਏ ਦੋ ਢਾਈ ਸਾਲ ਦਾ ਕੱਟਾ ਤਿੰਨ ਦਾ ਸੀਗਾ ਉਹ ਜਦੋਂ ਸਟਾਰਟਿੰਗ ਹੋਈ ਹੋਈ ਆ, ਉਹਦੇ ਸੀਮਨ ਆਏ ਆਏ ਸੀ। ਆਪਣੇ ਤਾਂ ਇੱਧਰ ਪਤਾ ਹੀ ਨਹੀਂ ਸੀਗਾ, ਆਪਣੇ ਮਸ਼ਹੂਰ ਹੋਇਆ ਐਮ ਉਨੱਤੀ ਪੰਜ ਕੁ ਸਾਲ ਪਿੱਛੇ। ਤੇ ਇਹ ਮੈਨੂੰ ਐ ਲੱਗਦਾ ਆਪਣੇ ਕੋਲੇ ਆਈ ਹੈਗੀ ਦੋ ਹਜ਼ਾਰ ਸਤਾਰਾਂ ਚ, ਪਤਾ ਨਹੀਂ ਸੋਲਾਂ ਚ, ਇਹੋ ਜਿਹਾ ਕੁਛ ਆਈ ਸੀਗੀ ਇਹ। ਤੇ ਇਹ ਐਮ ਉਨੱਤੀ ਦੀ ਲਾਈਨ ਚੋਂ ਆ, ਕਨਫਰਮ ਨਹੀਂ ਗੀ ਵੀ ਐਮ ਉਨੱਤੀ ਦੀ ਹੈ ਕਿ ਉਹਦੀ ਲਾਈਨ ਚੋਂ ਹੈਗੀ ਇਹ। ਇਹ ਆਪਾਂ ਪਰਚੇਜ਼ ਕਰੀ ਸੀਗੀ। ਤੇ ਇਹਦੀ ਬਾਈ ਹੁਣ ਤੁਹਾਨੂੰ ਮੈਂ ਸਾਰੀ ਡਿਟੇਲ ਦੱਸਦਾ। ਸਾਰਿਆਂ ਤੋਂ ਪਹਿਲੀ ਗੱਲ ਤਾਂ ਇਹਦਾ ਬੋਡੀ ਸਟਰਕਚਰ ਦੇਖ ਕੇ ਤੇ ਇਹਨੂੰ ਹੁਣ ਵੀ ਐ ਫਿੱਟ ਦੇਖ ਕੇ, ਹੁਣ ਇਹ ਦੁੱਧ ਤੇ ਵੀ ਚੱਲ ਰਹੀ ਆ ਤੇ ਗੱਭਣ ਵੀ ਅੱਗੇ, ਇਹਨੂੰ ਕੋਈ ਦੱਸ ਨਹੀਂ ਸਕਦਾ। ਇਹ ਬਾਈ ਬਾਰਾਂ ਵਾਰੀ ਮੱਝ ਸੂਪੀ ਆਪਣੇ ਕੋਲੇ, ਬਾਰਾਂ ਸੂਏ ਮੱਝ ਇਦੋਂ ਪਹਿਲਾਂ ਇਹ ਸੂਪੀ, ਬਾਰਾਂ ਸੂਏ ਦੇਤੇ ਨੇ ਤੇ ਤੇਰ੍ਹਵੇਂ ਸੂਏ ਲਈ ਇਹ ਗੱਭਣ ਹੈ।
ਠੀਕ ਆ।
ਤੇ ਫਿਰ ਇਹਦੀ ਹੋਰ ਇੱਕ ਖਾਸੀਅਤ, ਸਭ ਤੋਂ ਵੱਡੀ ਗੱਲ, ਬਾਹਲੇ ਬਾਈ ਝੂਠ ਮੰਨਣਗੇ, ਇਹ ਬਾਰਾਂ ਵਾਰੀ ਸੂਪੀ, ਬਾਰਾਂ ਦੇ ਬਾਰਾਂ ਸੂਈ ਇਹਦੀਆਂ ਕੱਟੀਆਂ ਨੇਗੀਆਂ।
ਹੂੰ।
ਹਾਲੇ ਤੱਕ ਇਹਦਾ ਇੱਕ ਵੀ ਕੱਟਾ ਨਹੀਂ ਆਇਆ ਆਪਣੇ ਕੋਲੇ, ਬਾਰਾਂ ਦੀਆਂ ਬਾਰਾਂ ਸੂਏ ਇਹਦੀਆਂ ਕੱਟੀਆਂ ਨੇਗੀਆਂ।
ਹੂੰ।
ਤੇ ਵਧੀਆ ਆਪਣੇ ਕੋਲੇ ਇਹ ਮੱਝ ਗਈ ਆ ਉੱਨੀ ਲੀਟਰ ਤੱਕ ਇਹਦੀ ਪੀਕ ਗਈ ਆ। ਜੇ ਇਹਨੂੰ ਆਪਾਂ ਡਰਾਈ ਕਰ ਦਈਏ ਵੀ ਤਿੰਨ ਮਹੀਨੇ ਪਹਿਲਾਂ ਆਪਾਂ ਡਰਾਈ ਕਰਕੇ ਮੱਝ ਵਧੀਆ ਸਾਂਭ ਦਈਏ, ਵੈਸੇ ਇਹ ਕਰਮ ਵਾਲੀ ਐਡੀ ਸਾਊ ਤੇ ਸ਼ਰੀਫ ਹੈਗੀ, ਜੇ ਤਾਂ ਆਪਾਂ ਡਰਾਈ ਕਰਤੀ ਤਾਂ ਤਾਂ ਇਹਨੇ ਹੋ ਜਾਣਾ, ਨਹੀਂ ਦੋ ਸੂਏ ਦੇ ਵਿੱਚ ਦੀ ਇਹੋ ਜਿਹੇ ਵੀ ਨੇਗੇ ਵੀ ਕੇਰਾਂ ਤਾਂ ਇਹ ਨਾ ਆਪਾਂ ਸ਼ਾਮ ਨੂੰ ਚੋਈ, ਇਹਨੇ ਤਿੰਨ ਸਾਢੇ ਤਿੰਨ ਕਿਲੋ ਦੁੱਧ ਕੱਢਿਆ, ਜਮਾ ਖਾਰਾ ਦੁੱਧ ਹੋ ਗਿਆ ਸੀਗਾ।
ਤੇ ਇਹ ਇਹਨੇ ਤਿੰਨ ਸਾਢੇ ਤਿੰਨ ਕਿਲੋ ਸ਼ਾਮ ਨੂੰ ਦੁੱਧ ਕੱਢਿਆ ਤੇ ਇਹ ਦੂਜੇ ਦਿਨ ਸਵੇਰ ਵੇਲੇ ਸੂਪੀ
ਹੂੰ
ਅਗਲੇ ਸੂਏ ਲਈ। ਤੇ ਫੇਰ ਇਹਦੀ ਇੱਕ ਹੋਰ ਖਾਸੀਅਤ ਦੱਸਦਾ, ਜਦੋਂ ਇਹ ਸੂਪੀ ਆਪਣੇ ਕੋਲੇ, ਜਦੋਂ ਸੂਪੀ ਇਹਨੇ ਬਾਈਵੇਂ ਤੇਈਵੇਂ ਦਿਨ ਮੈਲਾ ਸਿੱਟ ਦੇਣਾ, ਸਾਫ਼ ਹੋ ਜਾਣਾ। ਚਲੋ ਆਪਾਂ ਫਰੈਸ਼ਰ ਫੀਡ ਦੇਤੀ, ਗੁੜ ਦੇਤਾ, ਖਲ ਦੇਤੀ, ਉਹਦੇ ਨਾਲ ਇਹ ਸਾਫ਼ ਹੋ ਗਈ। ਬਾਈ ਤੇਈ ਦਿਨਾਂ 'ਚ ਜਦੋਂ ਸਾਫ਼ ਹੋ ਗਈ, ਇਹਨੇ ਅਠਾਈ ਦਿਨਾਂ ਤੋਂ ਲੈ ਕੇ ਪੈਂਤੀ ਦਿਨਾਂ ਦੇ ਵਿੱਚ ਵਿੱਚ ਦੁਬਾਰੇ ਬੋਲ ਪੈਣਾ ਤੇ ਅਗਲੇ ਸੂਏ ਲਈ ਕਨਸੀਵ ਕਰ ਜਾਂਦੀ ਆ ਉਹਦੀ। ਤੇ ਅੱਜ ਤੱਕ ਇਹ ਆਪਣੇ ਕੋਲੇ ਇੱਕ ਵੀ ਵਾਰ ਰਿਪੀਟ ਨਹੀਂ ਹੋਈ। ਜਿਹੜੇ ਸੂਏ ਇਹ ਆਪਣੇ ਤੋਂ ਦੁੱਧੋਂ ਨਹੀਂ ਛੱਡੀ ਗਈ, ਅਗਲੀ ਵਾਰੀ ਇਹ ਥੋੜੀ ਜਿਹੀ ਕਮਜ਼ੋਰੀ ਜ਼ਿਆਦਾ ਹੋ ਗਈ ਸੀਗੀ, ਉਦੋਂ ਇਹਨੇ ਦੋ ਵਾਰੀ ਅਬੋਰਸ਼ਨ ਜ਼ਰੂਰ ਕਰਤਾ ਸੀਗਾ। ਕੇਰਾਂ ਪਹਿਲਾਂ ਇਹਨੇ ਕਰਿਆ ਢਾਈ ਮਹੀਨਿਆਂ ਤੋਂ, ਫਿਰ ਇਹ ਕਰ ਗਈ ਸੀ ਡੇਢ ਮਹੀਨੇ ਤੋਂ। ਫਿਰ ਉਸ ਤੋਂ ਬਾਅਦ ਚ ਆਪਾਂ ਇਹਨੂੰ ਘਿਓ ਘਿਓ ਦੇਸੀ ਘਿਓ ਬੇਸਣ ਬੂਸਣ ਪਾ ਕੇ ਉਹਦਾ ਕੜਾਹ ਕੜੂ ਕਰਕੇ ਦਿੰਦੇ ਰਹੇ ਦੋ ਤਿੰਨ ਮਹੀਨੇ ਆਈ ਸਾਮੀ ਚੰਗਾ ਟਰੀਟਮੈਂਟ ਕਰਕੇ। ਉਦੋਂ ਬਾਅਦ ਚ ਫੇਰ ਹੁਣ ਵੀ ਇਹ ਸੂਈ ਹੋਈ ਆਪਣੇ ਕੋਲੇ, ਤੇ ਹੁਣ ਇਹ ਹੋ ਗਈ ਮੈਨੂੰ ਲੱਗਦਾ ਸੱਤਰ ਦਿਨਾਂ ਦੀ ਗੱਭਣ ਹੋ ਗਈ। ਚੈੱਕ ਕਰਾਤੀ ਆਪਾਂ, ਐਮ ਤਰਵੰਜਾ ਤੋਂ ਗੱਭਣ ਹੈਗੀ ਇਹ। ਤੇ ਪਿੱਛੇ ਵੀ ਇਹਦੀ ਕੱਟੀ ਉਹ ਬੈਠੀ ਆ, ਆ ਵਿਚਾਲੇ ਇਹਦੀ ਕੱਟੀ ਬੈਠੀ ਹੈਗੀ। ਇਹ ਸਰਕਾਰੀ ਸੀਮਨ ਦੀ ਕੱਟੀ ਹੈਗੀ, ਇਹ ਹੈਗੀ ਹੈਗੀ ਸੋਨੀ ਬੁੱਲ ਦੀ, ਸਰਕਾਰੀ ਬੁੱਲ ਦੀ ਹੈਗੀ ਸੋਨੀ ਦੀ।
ਹੂੰ
ਤੇ ਅੱਗੇ ਐਮ ਤਰਵੰਜਾ ਤੋਂ ਗੱਭਣ ਹੈ ਇਸ ਟਾਈਮ। ਹੁਣ ਇਹਦੇ ਥੱਲੇ ਚੌਦਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਇੰਨਾ ਦੁੱਧ ਹੋਊਗਾ ਹੁਣ ਇਹਦੇ ਥੱਲੇ ਪ੍ਰੈਜ਼ੈਂਟ। ਤੇ ਬਾਕੀ ਬਾਈ ਜਿਹੜੀ ਆ ਇਹਦੀਆਂ ਕੱਟੀਆਂ ਕਾਫੀ ਤਾਂ ਮੇਰੇ ਯਾਰ ਮਿੱਤਰੀ ਜਦੋਂ ਕੱਟੀ, ਇੱਕ ਇਹਦੇ 'ਚ ਨਾ ਪ੍ਰੋਬਲਮ ਬਸ ਵੱਡੀ ਇਹ ਆ, ਹੋਰ ਇਹਦੇ 'ਚ ਕੋਈ ਖੋਟ ਨਹੀਂ ਹੈਗਾ, ਇਹ 'ਚ ਇੱਕ ਖੋਟ ਆ। ਜਦੋਂ ਇਹ ਸੂਪੀ ਸੂ ਕੇ ਜਿੰਨੀ ਦਿਨ, ਜਿਵੇਂ ਹੁਣ ਅਠਾਈ ਦਿਨ ਜਾਂ ਪੈਂਤੀ ਦਿਨ ਲਾ ਲਓ, ਜਿੱਦਣ ਜਿਵੇਂ ਹੁਣ ਪੈਂਤੀ ਦਿਨਾਂ ਦੀ ਇਹ ਬੋਲ ਪਈ, ਜਦੋਂ ਪੈਂਤੀਵੇਂ ਦਿਨ ਬੋਲ ਪਈ ਆਪਾਂ ਇਹਦੇ ਏ ਆਈ ਕਰਾਤੀ, ਉਦੋਂ ਬਾਅਦ ਚ ਬੱਚੇ ਨੂੰ ਨਹੀਂ ਲਵੇ ਲੱਗਣ ਦਿੰਦੀ। ਬਸ ਇਹ ਇਹਦਾ ਆਏ ਸੂਏ ਦੀ ਰਿਕਾਰਡ ਆ। ਉਹ ਕੱਟੀ ਐਤਕੀ ਇਹਦੀ ਚੁੰਗਣੀ ਤੇ ਨਹੀਂ ਲੱਗੀ। ਪਹਿਲਾਂ ਅਸੀਂ ਬੱਚਾ ਚੁੰਗਣੀ ਤੇ ਲਾ ਲੈਂਦੇ ਹੁੰਦੇ ਸੀ, ਚੁੰਗਣੀ ਨਾਲ ਬੱਚੇ ਨੂੰ ਦੁੱਧ ਮਿਲੀ ਜਾਂਦਾ ਸੀਗਾ, ਬੱਚਾ ਗਰੋਥ ਵਧੀਆ ਕਰ ਲੈਂਦਾ ਸੀ। ਐਤਕੀ ਇਹ ਅਠਾਈ ਦਿਨਾਂ ਤੋਂ ਬੋਲ ਪਈ, ਤੇ ਪਹਿਲਾਂ ਸਾਨੂੰ ਐਂ ਸੀਗਾ ਵੀ ਚਲੋ ਛੱਡ ਦਾਂਗੇ, ਵੀ ਹਜੇ ਇਹਨੂੰ ਕਨਸੀਵ ਨਹੀਂ ਕਰਾਉਂਦੇਗੇ, ਅੱਗੇ ਕਰਾਵਾਂਗੇ। ਪਰ ਫੇਰ ਆਪਦਾ ਦੁੱਧ ਦਾ ਵੀ ਸਿਸਟਮ ਦੇਖਣਾ ਪੈਂਦਾ ਗਾ, ਫਿਰ ਗਾਹਾਂ ਮੱਝਾਂ ਜ਼ਿਆਦਾ ਇਕੱਠੀਆਂ ਹੁੰਦੀਆਂ ਸੀ ਵੀਰੇ, ਇਕੱਠੀਆਂ ਟਰਾਈ ਹੁੰਦੀਆਂ, ਫਿਰ ਖਰਚਾ ਚਲਾਉਣਾ ਔਖਾ ਹੋ ਜਾਂਦਾ। ਇਸ ਲਈ ਅਸੀਂ ਇਹਦੀ ਏ ਆਈ ਕਰਾਤੀ ਤੇ ਉਹ ਕੱਟੀ ਇਹਨੇ ਮੁੜ ਕੇ ਲਵੀ ਨਹੀਂ ਲਾਈ ਤੇ ਨਾ ਹੀ ਕੱਟੀ ਚੁੰਗਣੀ ਤੇ ਲੱਗੀ, ਕੱਟੀ ਵੀ ਬਾਹਲੀ ਢੀਠ ਸੀਗੀ।
ਹੂੰ
ਤੇ ਉਹ ਮਸਾਂ ਅਸੀਂ ਫੀਡ ਫੂਡ ਧੱਕੇ ਨਾਲ ਖਾਣ ਲਾ ਕੇ ਤੇ ਬਚਾਈ ਹੈਗੀ ਉਹ। ਹੁਣ ਗਰੋਥ ਕਰਨ ਲੱਗ ਗਈ ਆ, ਬੈਠੀ ਹੈਗੀ ਵਿਚਾਲੇ, ਹੁਣ ਗਰੋਥ ਕਰਨ ਲੱਗੀ ਹੈਗੀ ਇਹ, ਹੁਣ ਵਧੀਆ ਬਣ ਜੂ।
ਹੂੰ
ਮਤਲਬ ਹੁਣ ਇਹਨੂੰ ਤਿੰਨ ਚਾਰ ਮਹੀਨਿਆਂ 'ਚ ਆਪਾਂ ਪੂਰੀ ਵਧੀਆ ਬਣਾ ਦਾਂਗੇ। ਹੁਣ ਫੀਡ ਫੂਡ ਬਹੁਤ ਖਾਂਦੀ ਹੈ ਇਹ, ਬੜੇਵਿਆਂ ਬੜੂਮਿਆਂ ਦੀ ਖਲ ਵਧੀਆ ਖਾ ਲੈਂਦੀ ਆ। ਤੇ ਇਹਦੀਆਂ ਕੁਛ ਬਾਈ ਕੱਟੀਆਂ, ਇੱਕ ਕੱਟ ਨਾਲ ਹੀ ਹੈਗੀ ਆਪਣੇ ਮੇਰੇ ਨਾਲ ਮਿੱਤਰ ਹੀ ਹੈਗਾ ਆਪਣੇ ਘਰਾਂ 'ਚ ਹੀ, ਉਹਨੂੰ ਵੀ ਮੁੰਡੇ ਨੂੰ ਚੰਗੇ ਐਨੀਮਲ ਰੱਖਣ ਦਾ ਸ਼ੌਂਕ ਹੈਗਾ, ਉਹ ਇਹਦੀ ਕੱਟੀ ਲੈ ਗਿਆ ਸੀ, ਉਹ ਸੀਗੀ ਮੋਦੀ ਬੁੱਲ ਦੀ। ਤੇ ਉਹਨੇ ਬਹੁਤ ਵਧੀਆ ਸਮਾਈ ਕਰੀ, ਦੋ ਸਾਲ ਦੀ ਕੱਟੀ ਉਹ ਸਵਾ ਲਈ ਸੀਗੀ ਉਹਨੇ, ਤੇ ਉਹਨੇ ਅੱਗੇ ਵੀ ਕੱਟੀ ਦਿੱਤੀ ਹੈਗੀ। ਅੱਗੇ ਉਹਦੇ ਮਗਰ ਬਿਰਲੇ ਦੀ ਕੱਟੀ ਆ ਤੇ ਚੰਗੇ ਦੁੱਧ ਤੇ ਝੋਟੀ ਚੱਲੀ ਜਾਂਦੀ ਆ ਉਹ ਵੀ।
ਕੁਛ ਇਹਦੀਆਂ ਆਪਾਂ ਤਿਆਰ ਕਰਕੇ ਵੀ ਵੇਚੀਆਂ ਤੇ ਇੱਕ ਕੱਟੀ ਇਹਦੀ ਆਪਣੇ ਕੋਲੇ ਆ ਸੀਗੀ, ਇਹ ਹੁਣ ਦੂਜੀ ਵਾਰੀ ਸੂਈ ਹੋਈ ਆ। ਅੱਗੇ ਬਾਈ ਇਹ ਜਨਰੇਸ਼ਨ ਦੀ ਗੱਲ ਕਰ ਰਹੇ ਆ। ਦੇਖੋ ਜੇ ਆਪਾਂ ਟੌਪਿਕ ਚਲੋ ਥੋੜਾ ਜਿਹਾ ਮੱਝ ਤੇ ਜ਼ਿਆਦੇ ਹੋ ਗਿਆ, ਗੱਲ ਆਪਾਂ ਕਰਦੇ ਸੀਗੇ ਵੀ ਵੀ ਆਪਾਂ ਕਿਵੇਂ ਸੁਧਾਰ ਸਕਦੇ ਹਾਂ। ਦੇਖੋ ਉਹ ਮੱਝ ਚੰਗੀ ਸੀਗੀ। ਤੁਸੀਂ ਕੋਈ ਵੀ ਆਪਦੇ ਘਰਾਂ 'ਚ, ਚਾਹੇ ਤੁਹਾਡੇ ਘਰੇ ਨਾਰਮਲ ਪਸ਼ੂ ਆ, ਜੇ ਕੋਈ ਤੇਰਾਂ ਚੌਦਾਂ ਪੰਦਰਾਂ ਕਿਲੋ ਤੱਕ ਮੱਝ ਹੈਗੀ ਆ, ਦੁੱਧ ਦਿੰਦੀ ਆ, ਉਹਦੇ ਚੰਗਾ ਸੀਮਨ ਲਵਾਓ, ਅੱਗੇ ਚੰਗੇ ਬੱਚੇ ਲਓ। ਜੇ ਤੁਸੀਂ ਅੱਗੇ ਬੱਚੇ ਤਿਆਰ ਕਰੋਗੇ ਤਾਂ ਹੀ ਤੁਹਾਡਾ ਫਾਰਮ ਸਕਸੈਸਫੁੱਲ ਹੋਊਗਾ। ਬਾਹਰੋਂ ਮੁੱਲ ਦੇ ਪਸ਼ੂ ਲਿਆ ਲਿਆ ਕੇ ਕਦੇ ਵੀ ਸਕਸੈਸਫੁੱਲ ਨਹੀਂ ਹੁੰਦਾ। ਉਹ ਸਿਰਫ ਤੁਹਾਡਾ ਇੱਕ ਪ੍ਰੋਫਿਟ ਆ ਵੀ ਬਸ ਹਾਂ ਤੁਸੀਂ ਦੁੱਧ ਚੋਂ ਕਮਾਈ ਕਰ ਰਹੇ ਹੋ ਤੇ ਹੋਰ ਉਹਦੇ 'ਚ ਕੋਈ ਐਡੀ ਗੱਲਬਾਤ ਨਹੀਂ ਹੈਗੀ। ਉਹ ਚੀਜ਼ ਸਕੂਨ ਵਾਲੀ ਨਹੀਂ ਹੈਗੀ। ਜ਼ਿਆਦਾ ਸਕੂਨ ਇਹਦੇ 'ਚ ਉਦੋਂ ਆਉਂਦਾ ਜਦੋਂ ਆਪਾਂ ਨਿੱਕੀਆਂ ਨਿੱਕੀਆਂ ਨੂੰ ਹੱਥਾਂ ਤੇ ਦਾਣਾ ਖਵਾ ਖਵਾ ਵੱਡੀਆਂ ਕਰਦੇ ਆ, ਰੋਜ਼ ਉਹਨਾਂ ਦਾ ਪਾਈਆ ਪਾਈਆ ਅੱਧਾ ਅੱਧਾ ਕਿਲੋ ਕਿਲੋ ਭਾਰ ਵਾਧਾ ਦੇਖਦੇ ਆ ਨਾ, ਫਿਰ ਉਹ ਸੂੰਦੀਆਂ ਛੋਟੀਆਂ ਜੀਆਂ ਨੂੰ ਪਾਲ ਕੇ ਜੇਰਾਂ ਪੂੰਝ ਕੇ ਜਮਾਂ ਏ, ਤੇ ਜਦੋਂ ਵੱਡੀਆਂ ਕਰਕੇ ਸੂੰਦੀਆਂ ਤੇ ਫਿਰ ਉਹਨਾਂ ਨੂੰ ਆਪਾਂ ਜਦੋਂ ਚੋਨੇ ਆਂਗੇ ਨਾ, ਉਹ ਸਵਾਦ ਬਾਈ ਉਹੀ ਹੈ, ਉਹ ਮੁੱਲ ਵਾਲੀਆਂ ਨਹੀਂ ਦੇ ਸਕਦੀਆਂ। ਮੁੱਲ ਵਾਲੀ ਤਾਂ ਚਲੋ ਜੇ ਤੁਸੀਂ ਹੁਣ ਐਂ ਲਾ ਲਓ ਕਿੱਡੇ ਹੀ ਬੰਦਾ ਕੋਈ ਸੌਖਾ ਗਾ, ਕਿਸੇ ਨੇ ਪੰਜ ਲੱਖ ਦੀ ਮੱਝ ਲੈ ਲਈ, ਉਹ ਚੋਂਦਾ ਵੀ ਇਹੀ ਗੱਲ ਸੋਚੂਗਾ ਵੀ ਪੰਜ ਲੱਖ ਲਾਇਆ, ਪੰਜ ਲੱਖ ਲਾਇਆ। ਕਿੱਥੇ ਜਿਹੜੀਆਂ ਆਪਦੀਆਂ ਤਿਆਰ ਕਰੀਆਂ ਹੁੰਦੀਆਂ ਉਹ ਹੁੰਦਾ ਵੀ ਹਾਂ ਬਾਈ ਇਹ ਆਪਾਂ ਆਪਦੀ ਤਿਆਰ ਕਰੀ ਆ।
ਇਹ ਪ੍ਰਭੂ ਉਹਦੀ ਕੱਟੀ ਹੈ ਨਾ, ਮਾਵਾਂ ਧੀਆਂ ਨੇ ਇਹ।
ਹਾਂ, ਇਹ ਉਹ ਮਾਵਾਂ ਧੀਆਂ, ਉਹ ਮਾਂ ਹੋ ਗਈ, ਇਹ ਗਾਹਾਂ ਉਹਦੀ ਧੀ ਹੋ ਗਈ।
ਇਹ ਧੀ ਹੈ।
ਤੇ ਇਹ ਬਈ ਲక్ష్ਮੀ ਡੇਅਰੀ ਫਾਰਮ ਵਾਲਾ ਜਿਹੜਾ ਦਾਰਾ ਬੁੱਲਾ ਉਹਦੀ ਕੱਟੀ ਆ ਇਹ। ਤੇ ਇਹਦੀਆਂ ਮੇਰੇ ਕੋਲੇ ਸ਼ਾਇਦ ਫੋਟੋਆਂ ਦੇਖਣੀਆਂ ਪੈਣਗੀਆਂ, ਸ਼ਾਇਦ ਇਹਦੀਆਂ ਫੋਟੋਆਂ ਵੀ ਪਈਆਂ ਹੋਣ। ਤੇ ਇਹ ਜਦੋਂ ਸੂਈ ਸੀਗੀ, ਇਹ ਕੱਟੀ ਖੀਰੀ ਸੂਪੀ ਸੀ ਦੁੱਧ ਦੰਦ, ਤੇ ਬਿਲਕੁਲ ਇਹਦਾ ਛੋਟਾ ਜਿਹਾ ਸਟਰਕਚਰ ਸੀਗਾ, ਤੇ ਇਹਨੇ ਤਾਂ ਵੀ ਕਰਮ ਵਾਲੀ ਨੇ ਆਪਣੇ ਕੋਲੇ ਪਹਿਲੇ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ ਸੀਗਾ।
ਅੱਛਾ। ਹੂੰ।
ਤੇ ਇਹ ਗਾਹਾਂ ਬਈ ਆਪਾਂ ਗੱਭਣ ਕਰਾਈ ਸੀਗੀ, ਇਹ ਹੈਗੀ ਉਹਦੇ ਮਗਰ ਕੱਟੀ ਹੈਗੀ ਆ ਮੁੱਲੇ ਦੀ,
ਠੀਕ ਹੈ।
ਜਿਹੜਾ ਆਪਣੇ ਸਰਕਾਰੀ ਸੀਮਨ ਆਉਂਦਾਗਾ, ਮੁੱਲੇ ਦੀ ਕੱਟੀ ਹੈਗੀ। ਇੱਕ ਬਈ ਹੋਰ ਤੁਹਾਨੂੰ ਗੱਲ ਦੱਸਦਾ, ਵਿੱਚ ਦੀ ਐਡ ਕਰਦਾ, ਇਹ ਕੋਈ ਮਾਇਨੇ ਨਹੀਂ ਰੱਖਦਾਗਾ ਵੀ ਜੇ ਤੁਸੀਂ ਦੋ ਹਜ਼ਾਰ ਦਾ ਟੀਕਾ ਭਰਾਉਂਗੇ, ਹਜ਼ਾਰ ਦਾ ਭਰਾਉਂਗੇ, ਬੱਚਾ ਤੁਹਾਡਾ ਉਹਦੇ ਨਾਲ ਹੀ ਚੰਗਾ ਆਉਣਾ। ਸੋਆਂ ਦੀ ਅਸੀਂ ਇੱਕ ਗੱਲ ਹੋਰ ਪਰਤਿਆਈ ਹੋਈ ਆ, ਮੈਂ ਕਹਿਣਾ ਨਹੀਂ ਚਲੋ ਚਾਹੁੰਦਾ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ ਅਸੀਂ ਵੀ, ਸਾਨੂੰ ਵੀ ਚਲੋ ਸੀਮਨ ਤਾਂ ਲਵਾਉਣਾ ਪੈਂਦਾ। ਜਿਹੜੇ ਐਟ ਪ੍ਰੈਜ਼ੈਂਟ ਹੁਣ ਝੋਟੇ ਚੱਲ ਰਹੇ ਹੈਗੇ ਨਾ, ਜਿਨ੍ਹਾਂ ਦੇ ਨਾਮ ਚੱਲ ਰਹੇ ਨੇਗੇ, ਉਹਨਾਂ ਦਾ ਤੁਸੀਂ ਦੇਖਿਓ ਵੀ ਬੱਚੇ ਸੋਹਣੇ ਬਹੁਤ ਜ਼ਿਆਦੇ ਆ, ਝੋਟੀਆਂ ਏਡੇ ਏਡੇ ਕੱਦ ਕਰ ਜਾਂਦੀਆਂ, ਨਿੱਕੇ ਨਿੱਕੇ ਸਿੰਗ ਹੁੰਦੇ ਆ, ਬਣਤਰਾਂ ਬਹੁਤ ਸੋਹਣੀਆਂ, ਪਰ ਦੁੱਧ ਦਸ ਬਾਰਾਂ ਲੀਟਰ ਤੋਂ ਕੋਈ ਨਹੀਂ ਟੱਪਦੀ। ਫਿਰ ਆਪਾਂ ਸੋਹਣੀ ਕੀ ਕਰਨੀ ਆ ਜਦੋਂ ਰੌਲਾ ਤਾਂ ਸਾਰਾ ਦੁੱਧ ਦਾ। ਮਿਲਕ ਪ੍ਰੋਡਕਸ਼ਨ ਚਾਹੀਦੀ ਹੈਗੀ ਆਪਾਂ ਨੂੰ। ਤੇ ਵਿੱਚ ਆਪਣੇ ਸਰਕਾਰੀ ਮਹਿਕਮੇ 'ਚ ਇਹੋ ਜਿਹੇ ਟੀਕੇ ਆ ਜਿਹੜੇ ਪੰਜਾਹ ਪੰਜਾਹ ਰੁਪਈਆਂ ਦੇ ਟੀਕੇ ਨੇਗੇ ਬਾਈ, ਤੇ ਮਿਲਕ ਪ੍ਰੋਡਕਸ਼ਨ ਜਿਹੜੀ ਉਹਨਾਂ ਦੀ ਪ੍ਰੋਜਨੀ ਆਈ ਹੋਈ ਹੈਗੀ ਗਾਹਾਂ ਕੱਟੀਆਂ ਨੇ, ਕੱਟੀਆਂ ਚੱਲੀਆਂ ਵੀਹ ਵੀਹ ਲੀਟਰ ਦੁੱਧ ਤੱਕ।
ਫਸਟ ਟਾਈਮਰਾਂ ਵੀ ਗਈਆਂ ਨੇਗੀਆਂ। ਆਪਣੀ ਲਾ ਲਓ, ਆਪਣੇ ਜਿਹੜੇ ਪੰਜਾਬ ਦੀ ਆ, ਮੈਨੂੰ ਲੱਗਦਾ ਐਨ ਡੀ ਡੀ ਬੀ ਦੇ ਸੀਮਨ ਨੇਗੇ, ਇੱਕ ਸੋਨੀ ਹੋ ਗਿਆ, ਮੁੱਲਾ ਹੋ ਗਿਆ, ਮਿਰਾਜ ਹੋ ਗਿਆ ਤੇ ਐਸਲੀ ਹੋ ਗਿਆ। ਇਹ ਚਾਰ ਝੋਟੇ ਇਹੋ ਜਿਹੇ ਸੀਗੇ ਜਿਹੜਿਆਂ ਨੇ ਪਹਿਲਣਾ ਕੱਟੀਆਂ, ਖੀਰੀਆਂ ਕੱਟੀਆਂ ਇਹਨਾਂ ਦੀਆਂ ਵੀਹ ਵੀਹ ਇੱਕੀ ਇੱਕੀ ਕਿਲੋ ਦੁੱਧ ਤੱਕ ਗਈਆਂ ਨੇਗੀਆਂ। ਤੇ ਇਹਨਾਂ ਦਾ ਰਿਜ਼ਲਟ ਵੀ ਬਈ ਹੁਣ ਆਪਣੇ ਕੋਲੇ ਗਾਹਾਂ ਸੂਣ ਵਾਲੀਆਂ ਹੀ ਨੇਗੀਆਂ। ਆਪਣੇ ਹੁਣ ਇਹਦੀ ਧੀ ਵੀ ਗਾਹਾਂ ਮੁੱਲੇ ਦਾ ਸੀਮਨ ਲਾਇਆ ਸੀਗਾ ਆਪਾਂ ਇਹਦੇ, ਫਸਟ ਟਾਈਮਰ ਇਹਦੀ ਉਹ ਸੀਗੀ। ਤੇ ਇਹਨੇ ਆ ਬਈ ਇਹ ਹੈਗੀ ਆ, ਇਹ ਬਸ ਤੁਸੀਂ ਇਸੇ ਤਰ੍ਹਾਂ ਹੀ ਨਾ ਵੀ ਸੀਮਨ ਵਧੀਆ ਦੇਖ ਪਰਖ ਕੇ ਸੀਮਨ ਲਾਇਆ ਕਰੋ। ਤੇ ਇਹਦੀ ਬਈ ਹੁਣ ਆਪਾਂ ਤੁਹਾਨੂੰ ਇਹਦੀ ਉਹ ਹੋ ਗਈ ਦੂਜੀ ਪੀੜ੍ਹੀ ਆਪਣੇ ਕੋਲੇ ਇਹ ਆ ਗਈ। ਤੀਜੀ ਜਿਹੜੀ ਇਹਦੀ ਪਹਿਲੀ ਵਾਰੀ ਵਾਲੀ ਕੱਟੀ ਸੀਗੀ ਫਸਟ ਟਾਈਮਰ ਦੀ, ਉਹ ਵੀ ਆਪਣੇ ਕੋਲੇ ਖੜੀ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਤਿੰਨ ਪੀੜ੍ਹੀਆਂ ਹੋ ਗਈਆਂ ਬਈ ਆਪਣੇ ਕੋਲੇ, ਤੇ ਤੀਜੀ ਪੀੜ੍ਹੀ ਉਹ ਵੀ ਕਰਮ ਵਾਲੀ ਆਪਣੇ ਕੋਲੇ ਗੱਭਣ ਹੈਗੀ। ਤੇ ਉਹ ਇਹ ਹੁਣ ਸੈਕਿੰਡ ਟਾਈਮਰ ਆ ਬਈ, ਇਹ ਦੂਜਾ ਸੂਆ ਸੂਈ ਹੈ। ਤੇ ਇਹਦੇ ਆਪਾਂ ਐਤਕੀ ਲਾਇਆ ਸੀਗਾ ਦਸ ਛੱਬੀ ਨੜਿਨਵੇਂ ਸੀ I R B ਦਾ ਸੀਮਨ ਲਾਇਆ ਸੀ। ਤੇ ਇਹਨੇ ਐਤਕੀ ਇਹਨੇ ਵੀ ਗਾਹਾਂ ਕਰਮ ਵਾਲੀ ਨੇ ਐਤਕੀ ਦੂਜੇ ਸੂਏ ਵੀ ਕੱਟੀ ਦਿੱਤੀ ਆ। ਕੱਟੀ ਇਹਦੀ ਉਧਰ ਫਿਰਦੀ ਆ, ਉਹਦੀ ਵੀ ਆਪਾਂ ਵਿੱਚ ਕਲਿੱਪ ਐਡ ਕਰਾਂਗੇ। ਤੇ ਉਹ ਵੀ ਕੱਟੀ ਬਾ ਕਮਾਲ ਹੀ ਆਈ ਹੈ ਇਹਦੀ ਜਮਾ। ਤੇ ਹੁਣ ਇਹਦੇ ਥੱਲੇ ਮੈਨੂੰ ਲੱਗਦਾ ਬਈ ਸਤਾਰਾਂ ਸਤਾਰਾਂ ਸਾਢੇ ਸਤਾਰਾਂ, ਐ ਨਹੀਂ ਪਤਾ ਅਠਾਰਾਂ ਹੋਵੇ, ਬਾਰਾਂ ਤੋਂ ਤੇਰਾਂ ਕਿਲੋ ਦੁੱਧ ਆਪਾਂ ਪਿਛਲੇ ਥਣਾਂ 'ਚ ਇਹਦਾ ਚੋ ਲੈਂਦੇ ਹੁੰਦੇ ਆ। ਤੇ ਅਗਲੇ ਥਣਾਂ 'ਚ ਇਹਦੇ ਛੇ ਕਿਲੋ ਤੋਂ ਲੈ ਕੇ ਸੱਤ ਕਿਲੋ ਤੱਕ ਦੀ ਇਹਦੀ ਗਾੜੀ ਆ, ਅਗਲੇ ਥਣ ਕੱਟੀ ਪੀ ਜਾਂਦੀ ਆ। ਤੇ ਬਾਕੀ ਜਦੋਂ ਬਈ ਕੱਟੀ ਇਹਦੀ ਦੁੱਧੋਂ ਵੀ ਦੂਸਰੋਂ ਦਾਣਾ ਖਾਣ ਲੱਗ ਗਈ ਜਾਂ ਕੱਟੀ ਜੇ ਇਹਦੀ ਚੁੰਗਣੀ ਤੇ ਲੱਗ ਗਈ, ਫਿਰ ਇਹਨੂੰ ਆਪਾਂ ਲਾਈਵ ਵੀ ਚੋਵਾਂਗੇ ਝੋਟੀ ਨੂੰ। ਹਜੇ ਸਹੀ ਦੁੱਧ ਤੇ ਨਹੀਂ ਆਈ ਐਤਕੀ, ਪਤਾ ਨਹੀਂ ਕੀ ਗੱਲ ਆ, ਹਜੇ ਥੋੜਾ ਜਿਹਾ ਦਾਣਾ ਘੱਟ ਖਾਂਦੀ ਆ ਇਹ, ਦਾਣਾ ਥੋੜਾ ਜਿਹਾ ਖਾ ਕੇ ਪਿੱਛੇ ਹਟ ਜਾਂਦੀ ਆ। ਇੱਕ ਹਜੇ ਬੱਚੇ ਦਾ ਬਾਹਲਾ ਕਰਦੀ ਆ। ਹੁਣ ਕੱਟੀ ਆਪਾਂ ਉੱਧਰ ਛੱਡਣ ਲੱਗੇ ਆ ਬੱਚਿਆਂ 'ਚ ਖੁੱਲੀ, ਇੱਥੇ ਬੰਨੇ ਕਰਕੇ ਜ਼ਿਆਦਾ ਤੰਗ ਹੁੰਦੀ ਸੀਗੀ। ਚਲੋ ਬੱਚਾ ਚੌੜ ਚੂੜ ਕਰ ਲੈਂਦਾ, ਖੇਡ ਲੈਂਦਾ ਹੈਗਾ। ਤੇ ਦੋ ਤਿੰਨ ਦਿਨਾਂ ਦੀ ਕੱਟੀ ਉੱਧਰ ਕੱਢਣ ਲੱਗੇ ਆਂਗੇ। ਪਹਿਲੇ ਦੋ ਦਿਨ ਤਾਂ ਇਹਨੇ ਜਮੀ ਨਹੀਂ ਦਾਣਾ ਚੱਕਿਆ, ਰਿੰਗੀ ਜਾਂਦੀ ਰਹਿੰਦੀ ਸੀਗੀ। ਹੁਣ ਜੀ ਧਰ ਲੱਗੀ ਆ ਕੱਟੀ ਬਿਨਾਂ। ਤੇ ਜਦੋਂ ਹੁਣ ਉਹ ਹੋ ਗਈ ਉਦੋਂ ਬਈ ਆਪਾਂ ਲਾਈਵ ਵੀ ਚਲਾਵਾਂਗੇ ਇਹਨੂੰ, ਲਾਈਵ ਚੋਵਾਂਗੇ ਝੋਟੀ ਨੂੰ। ਤੇ ਹੁਣ ਬਈ ਇਹਦੀ ਦਿਖਾਉਣੇ ਅੱਗੇ ਤੁਹਾਨੂੰ ਆਪਾਂ ਤੀਜੀ ਪੀੜ੍ਹੀ ਜਿਹੜੀ ਇਹਦੀ ਕੱਟੀ ਆ। ਤੇ ਉਹ ਕੱਟੀ ਵੀ ਬਈ ਖੀਰੀ ਹੈਗੀ, ਹਜੇ ਉਹਨੇ ਦੰਦ ਤੋੜੇ ਨਹੀਂ ਹੈਗੇਗੇ।
ਹੂੰ
ਤੇ ਉਹ ਅੱਗੇ ਗੱਭਣ ਵੀ ਹੋ ਗਈ। ਇਹਨੇ ਥੋੜਾ ਜਿਹਾ ਨਾ ਗੈਪ ਪਾਤਾ ਸੀਗਾ ਪਿਛਲੇ ਸਾਲ, ਪਹਿਲੀ ਵਾਰੀ ਨਾ ਇਹ ਜਦੋਂ ਦੁੱਧ ਜ਼ਿਆਦੇ ਕੱਢੀ ਗਈ, ਸਾਡੇ ਤੋਂ ਉਨੀ ਕੇਅਰ ਹੋਈ ਨਹੀਂ ਹੈਗੀ ਗੀ। ਤੇ ਇਹ ਆਪਣੇ ਪਤਾ ਨਹੀਂ ਕੀ ਚੱਕਰ ਹੈਗਾ, ਜੇ ਕਿਸੇ ਭਰਾ ਨੂੰ ਨਾ ਹੋਰ ਵੀ ਚਲੋ ਐ ਹੁੰਦਾ ਨੌਲੇਜ ਹੁੰਦੀ ਹੈਗੀ ਬਾਹਲੇ ਬਾਈਆਂ ਨੂੰ, ਇਹ ਗੱਲ ਜ਼ਰੂਰ ਦੱਸਿਓ। ਜਦੋਂ ਅਸੀਂ ਨਾ ਜ਼ਿਆਦੇ ਦੁੱਧ ਲੈ ਲੈਂਦੇ ਆਂਗੇ ਮੱਝਾਂ ਤੋਂ, ਤੇ ਸਾਡੇ ਪਤਾ ਨਹੀਂ ਕੀ ਗੱਲ ਕਨਸੀਵ ਇੱਕ ਸਟਰਾ ਨਾਲ ਹੀ ਕਰ ਜਾਂਦੀਆਂ, ਅਬੋਰਸ਼ਨ ਕਰਦੀਆਂ। ਆਹ ਝੋਟੀ ਨੇ ਵੀ ਬਾਈ ਦੋ ਵਾਰੀ ਅਬੋਰਸ਼ਨ ਕਰਿਆ, ਦੋ ਵਾਰੀ ਅਬੋਰਸ਼ਨ ਕਰਿਆ, ਮੁੜ ਕੇ ਫੇਰ ਇਹਦੇ ਦਵਾਈਆਂ ਦਵੂਈਆਂ ਭਰਾ ਕੇ ਸਾਫ਼ ਕਰਾ ਕੇ ਫੇਰ ਇਹਦੇ ਆਪਾਂ ਸੀਮਨ ਲਾਇਆ, ਇਹ ਫੇਰ ਸੂਈ ਆ।
ਹੂੰ
ਮੈਨੂੰ ਐ ਲੱਗਦਾ ਇਹ ਦੋ ਸਾਲ ਲੈ ਗਈ ਬਾਈ, ਦੋ ਸਾਲਾਂ ਤੋਂ ਝੋਟੀ ਸੂਈ ਹੈਗੀ ਇਹ, ਤੇ ਤਾਂ ਕਰਕੇ ਇਹਦੀ ਧੀ ਮੰਗਰੀ ਫਿਰ ਨਹੀਂ। ਹੁਣ ਐ ਦੇਖੋ ਵੀ ਦੂਜੇ ਸੂਏ ਇਹ ਸੂਈ ਆ ਤੇ ਪਿਛ ਪਹਿਲੇ ਸੂਏ ਵਾਲੀ ਧੀ ਇਹਦੀ ਦੁਬਾਰੇ ਗੱਭਣ ਵੀ, ਉਹ ਗੱਭਣ ਵੀ ਹੋ ਗਈ। ਇਹ ਤਾਂ ਕਰਕੇ ਇਹਦਾ ਟਾਈਮ ਲੱਗ ਗਿਆ ਸੀਗਾ।
ਬਾਕੀ ਹਾਂ ਵੀ ਕਿਸੇ ਨੂੰ ਨੌਲੇਜ ਹੁੰਦੀ ਹੈ ਹਨਾ ਇਸ ਚੀਜ਼ ਬਾਰੇ,
ਹਾਂ, ਜੇ ਕਿਸੇ ਨੂੰ ਬਾਈ ਬਣ ਕੇ ਇਹ ਚੀਜ਼ ਦਾ ਪਤਾ ਹੋਇਆ, ਇਹ ਗੱਲ ਜ਼ਰੂਰ ਦੱਸਿਓ।
ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਸਾਨੂੰ।
ਹਾਂ, ਇੱਕ ਜ਼ਰੂਰ ਦੱਸਿਓ ਬਾਈ ਇਹ। ਤੇ ਆ ਜਾਓ ਅੱਗੇ ਇਹਦੀ ਆਪਾਂ ਦਿਖਾਉਨੇ ਆ ਤੁਹਾਨੂੰ ਇਹਦੀ ਕੱਟੀ ਜਿਹੜੀ ਪਹਿਲੀ ਵਾਰੀ ਦੀ ਸੀਗੀ, ਮੁੱਲੇ ਦੀ ਹੈ ਜਿਹੜੀ।
ਮਾਵਾਂ ਧੀ ਦੋਤੀ ਆ ਗਈ ਹਨਾ ਹੁਣ ਉਹਦੀ ਉਹ।
ਹਾਂ, ਉਹ ਵੱਡੀ ਮੱਝ ਦੀ ਇਹ ਆ ਗਈ ਦੋਤੀ, ਇਹ ਕੱਟੀ ਹੈ ਜੀ ਉਹਦੀ।
ਅੱਛਾ।
ਇਹ ਪਹਿਲੀ ਵਾਰੀ ਵਾਲੀ ਸੀਗੀ ਜਿਹੜੀ ਪਿਛਲੇ ਸੂਏ ਦੀ ਕੱਟੀ ਸੀਗੀ, ਤੇ ਇਹ ਬਾਈ ਮੁੱਲੇ ਦੀ ਹੈ। ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋਗੇ, ਸਿੰਗ ਦੇਖ ਲਓ, ਮੱਥਾ ਕਿੰਨਾ ਚੌੜਾ ਉੱਚਾ, ਤੇ ਬੇਲ ਬਣਤਰ ਲਾਮੀ ਦੇਖ ਸਕਦੇ ਹੋ, ਧੌਣ ਧੂਣ ਦੀ ਬਣਤਰ ਦੇਖ ਸਕਦੇ ਹੋਗੇ, ਪਿੱਠ ਪੁੜਾ। ਬਾਕੀ ਕੋਈ ਬਾਈ ਇਹਨੂੰ ਲੈ ਦੀ ਖੁਰਾਕ ਨਹੀਂ ਹੈਗੀ ਕਿ ਵੀ ਇੱਕ ਹੁੰਦਾਗਾ ਵੀ ਇਹ ਬਾਹਲਾ ਦੁੱਧ ਪਿਆ ਪਿਆ ਪਾਲੀ ਹੈਗੀ ਆਪਾਂ। ਚਲੋ ਹੁਣ ਉਹਦੀ ਕੱਟੀ ਪੰਜ ਛੇ ਕਿਲੋ ਦੁੱਧ ਪੀ ਜਾਂਦੀ ਹੈਗੀ, ਨਹੀਂ ਬਸ ਆਪਾਂ ਬਾਹਲਾ ਜ਼ਿਆਦਾ ਲੰਬਾ ਚਿਰ ਵੀ ਨਹੀਂ ਦੁੱਧ ਪਿਆਉਂਦੇਗੇ ਕੱਟੀਆਂ ਨੂੰ। ਬਸ ਐਂਡ ਸੱਠ ਕੁ ਦਿਨਾਂ ਦੇ ਵਿੱਚ ਵਿੱਚ ਕਾਫ ਸਟਾਰਟਰ ਖਾਣ ਲੱਗ ਜਾਂਦੀਆਂ ਨੇਗੀਆਂ ਤੇ ਉਹਦੀ ਬੰਦ ਕਰ ਦਿੰਨੇ ਹੁੰਦੇ ਆ। ਹੁਣ ਇਹ ਗੱਭਣ ਹੋ ਗਈ ਬਈ, ਇਹ ਦੋ ਵਾਰੀ ਇਹ ਵੀ ਰਿਪੀਟ ਕਰ ਗਈ ਸੀਗੀ। ਆਪਾਂ ਇਹਦੇ ਸੀਮਨ ਲਾਇਆ, ਸੀਮਨ ਤੇ ਰਹੀ ਨਹੀਂ ਹੈਗੀ। ਹੁਣ ਇਹ ਡਾਇਰੈਕਟ ਝੋਟੇ ਤੋਂ ਕ੍ਰਾਸ ਕਰਾਈ ਹੋਈ ਆ, ਤੇ ਉਹ ਜਿਹੜੇ ਬੁੱਲ ਤੋਂ ਕ੍ਰਾਸ ਕਰਾਈ ਆਪਾਂ ਕਦੇ ਉਹਦੀ ਵੀ ਵੀਡੀਓ ਪਾਵਾਂਗੇ। ਮੇਰੇ ਮਿੱਤਰ ਕੋਲ ਹੀ ਆ, ਬਹੁਤ ਟੌਪ ਦਾ ਬੁੱਲ ਆ ਬਈ ਜਮਾ। ਮਦਰ ਰਿਕਾਰਡ ਵੀ ਉਹਦਾ ਇੱਕੀ ਸਾਢੇ ਇੱਕੀ ਲੀਟਰ ਦਾ ਹੈਗਾ। ਆਪ ਦਾ ਨਹੀਂ ਮੈਨੂੰ ਕਨਫਰਮ ਉਹ ਕਿਹੜੇ ਸੀਮਨ ਦਾ, ਪਰ ਸਟਰਕਚਰ ਬਹੁਤ ਹੀ ਜ਼ਿਆਦਾ ਸੋਹਣਾ ਕੱਟੇ ਦਾ, ਕੱਟ ਕੰਡੀਸ਼ਨ ਆ। ਤੇ ਇਹ ਹੁਣ ਬਈ ਗਾਹਾਂ ਚੈੱਕ ਪਾਸ ਹੋ ਗਈ ਤੇ ਇਹ ਗੱਭਣ ਹੈ ਹੁਣ, ਇਹ ਸੱਤਰ ਦਿਨਾਂ ਦੀ ਹੋ ਗਈ ਮੈਨੂੰ ਲੱਗਦਾ। ਤੇ ਇਹ ਅੱਗੇ ਦੇਖਾਂਗੇ ਬਈ ਇਹਨੂੰ ਵੀ ਹੁਣ ਕਰਮ ਵਾਲੀ ਨੂੰ ਚਲੋ ਸੂਗੀ ਚੋਵਾਂਗੇ ਘਰੇ ਵੀ ਅੱਗੇ ਕੀ ਦੇਊਗੀ ਇਹ। ਵੀ ਤਿੰਨ ਜਨਰੇਸ਼ਨਾਂ ਹੋ ਗਈਆਂ, ਚੌਥੀ ਜਨਰੇਸ਼ਨ 'ਚ ਕੱਟੀ ਆਊ ਕਿ ਕੱਟਾ ਆਊਗਾ, ਉਹ ਚਲੋ ਪ੍ਰਮਾਤਮਾ ਦੇ ਸਾਰੇ ਦੀ ਗੱਲ ਆ। ਤੇ ਇਹਨੂੰ ਵੀ ਕਰਮ ਵਾਲੀ ਇਹ ਮੈਨੂੰ ਐ ਲੱਗਦਾਗਾ ਵੀ ਦੰਦ ਤੋੜ ਕੇ ਚੱਕੂਗੀ ਜਦੋਂ ਨੂੰ ਸੂਪੂਗੀ, ਤੇ ਉਦੋਂ ਆਪਾਂ ਇਹਨੂੰ ਵੀ ਚੋਵਾਂਗੇ। ਤੇ ਇਹ ਹੁੰਦਾ ਬਈ ਜਨਰੇਸ਼ਨ ਦਾ ਫਰਕ।
ਤੇ ਉਹਦੀ
ਗੱਲ ਕਰਦੇ ਸੀਗੇ ਵੀ ਦੇਖੋ ਕਿਵੇਂ ਸੁਧਾਰ ਸਕਦੇ ਆ। ਇਸ ਤਰ੍ਹਾਂ ਬਾਈ ਆਪਦੇ ਇੱਕ ਦੋ ਪਸ਼ੂ ਨਾ ਜ਼ਰੂਰ ਰੱਖਿਆ ਕਰੋ ਜਿਨ੍ਹਾਂ ਨੂੰ ਗਾਹਾਂ ਪੀੜ੍ਹੀ ਦਰ ਪੀੜ੍ਹੀ ਜਿਨ੍ਹਾਂ ਦੇ ਤੇ ਬਈ ਇਸ ਤਰ੍ਹਾਂ ਆਪਦੇ ਇੱਕ ਦੋ ਪਸ਼ੂ ਚਾਹੇ ਗਾਵਾਂ ਚ ਹੈ ਚਾਹੇ ਮੱਝਾਂ ਚ ਹੈ। ਦੇਖੋ ਹੁਣ ਆਪਣੇ ਐਚ ਐਫ ਗਾਵਾਂ ਨੇ ਇੰਨੀ ਜ਼ਿਆਦਾ ਪੰਜਾਬ ਦੀਆਂ ਨੇ ਤਰੱਕੀ ਕਿਉਂ ਕਰ ਲਈ? ਕਿਉਂਕਿ ਜਨਰੇਸ਼ਨ ਆ। ਫਾਰਮਾਂ 'ਚ ਦੇਖੋਗੇ ਤੁਸੀਂ ਦਸਵੀਂ ਦਸਵੀਂ ਪੀੜ੍ਹੀ 'ਚ ਗਾਈਆਂ ਜਾ ਰਹੀਆਂ ਨੇ, ਫੁੱਲ ਰਿਕਾਰਡ ਆ ਉਹਨਾਂ ਦਾ। ਇੱਕ ਸੀਮਨ ਜਿਹੜਾ ਵੀ ਭਰਾਉਣੇ ਹੁੰਨੇ ਹੋਗੇ, ਤੁਰਤੋਂ ਤੁਰਤ ਸਾਰੀ ਸੀਮਨ ਦੀ ਡਿਟੇਲ ਨੋਟ ਕਰਿਆ ਕਰੋ ਵੀ ਗਾਹਾਂ ਅੱਗੇ ਇਨਬਰੀਡਿੰਗ ਨਾ ਹੋਵੇ, ਠੀਕ ਆ, ਆਪਾਂ ਨੂੰ ਪਤਾ ਲੱਗਦਾ ਰਹੇ ਵੀ ਕਿੰਨੇ ਚਿਰ ਦਾ ਆਪਣਾ ਬੱਚਾ ਹੋ ਗਿਆ। ਇੱਕ ਜਦੋਂ ਕੋਈ ਪਸ਼ੂ ਸੂਵੇ, ਜੇ ਉਦੋਂ ਨਾ ਕੋਈ ਹੋਰ ਨਹੀਂ ਕਰਨਾ ਹੁੰਦਾ, ਫੋਨ ਆਪਣੇ ਕੋਲੇ ਹਰੇਕ ਕੋਲੇ ਨੇਗੇ ਹੁਣ ਐਂਡਰੋਇਡ, ਫੋਟੋ ਖਿੱਚ ਲਿਆ ਕਰੋ। ਮੇਰੀ ਇਹੀ ਆਦਤ ਹੈਗੀ, ਮੈਂ ਫੋਨ 'ਚ ਜਦੋਂ ਪਸ਼ੂ ਸੂੰਦਾ ਫੋਟੋ ਖਿੱਚ ਲੈਣਾ, ਟਾਈਮ ਵੀ ਨੋਟ ਹੋ ਜਾਂਦਾ ਵੀ ਇੰਨੇ ਵੱਜ ਕੇ ਇੰਨੇ ਮਿੰਟਾਂ ਤੇ ਸੂਇਆ, ਇੰਨੀ ਤਰੀਕ ਨੂੰ ਸੂਇਆ, ਤੇ ਫੋਨ 'ਚੋਂ ਜਾਂਦਾ ਨਹੀਂ ਹੈਗਾ ਗਾ ਡਾਟਾ। ਮੇਰਾ ਇੱਕ ਫੋਨ ਖਰਾਬ ਹੋਇਆ ਪਿਆ ਹੈਗਾ, ਮੈਂ ਉਹ ਸੈੱਟ ਕਰਾਉਣਾ। ਮੈਨੂੰ ਐਂ ਲੱਗਦਾ ਜਦੋਂ ਆਪਣਾ ਗਾਈਆਂ ਪਾਈਆਂ ਸੀਗੀਆਂ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਵੀ ਡਿਟੇਲ ਪਈ ਆ ਮੇਰੇ ਉਹ ਫੋਨ 'ਚ, ਸਾਰੇ ਬੱਚਿਆਂ ਦੀ, ਗਾਈਆਂ ਦੀ ਗਾਹਾਂ। ਤੇ ਇਸ ਕਰਕੇ ਬਈ ਮੈਂ ਕਹਿਣਾਗਾ ਵੀ ਫੇਰ ਹੀ ਆਪਣੀ ਬਰੀਡ ਸੁਧਰੂਗੀ ਅੱਗੇ ਜਨਰੇਸ਼ਨ। ਆਪਣੇ ਕੋਲੇ ਗਾਈਆਂ ਵੀ ਚੌਥੀ ਪੀੜ੍ਹੀ 'ਚ ਜਾ ਰਹੀਆਂ ਨੇਗੀਆਂ, ਜਰਸੀਆਂ ਤੀਜੀ ਚੌਥੀ ਪੀੜ੍ਹੀ 'ਚ, ਤੇ ਨਾਲੇ ਨਾਰਮਲ ਸੀਮਨ ਲਵਾਉਣੇ ਆ ਬਈ। ਕਨਵੈਨਸ਼ਨਲ ਆਪਾਂ ਗਾਈਆਂ ਦੇ ਕਦੇ ਸੈਕਸਡ ਯੂਜ਼ ਨਹੀਂ ਕਰਿਆ, ਹੁਣ ਇੱਕ ਦੋ ਬੈੜਾਂ ਦੇ ਯੂਜ਼ ਕਰਾਂਗੇ ਆਪਾਂ। ਤੇ ਇਸ ਤਰ੍ਹਾਂ ਬਈ ਜ਼ਰੂਰ ਆਪਦੇ ਹਨਾ, ਸਭ ਤੋਂ ਮੇਨ ਗੱਲ ਹੀ ਬਰੀਡਿੰਗ ਦੀ ਆ ਜੇ ਕਾਮਯਾਬ ਹੋਣਾ। ਤੇ ਬਰੀਡਿੰਗ ਕਿਵੇਂ ਹੋਊਗੀ? ਬਰੀਡਿੰਗ ਬੱਚੇ ਪਾਲ ਕੇ ਹੋਊਗੀ, ਊਂ ਬਰੀਡਿੰਗ ਨਹੀਂ ਹੁੰਦੀਗੀ। ਜੇ ਤੁਸੀਂ ਹੁਣ ਐਂ ਕਹੋ ਬਾਹਰੋਂ ਮੁੱਲ ਮੱਝ ਲਿਆਂਦੀ, ਤੁਸੀਂ ਉਹਦੇ ਚੰਗਾ ਸੀਮਨ ਲਵਾਤਾ, ਬੱਚਾ ਦਿੱਤਾ ਉਹਨੇ, ਬੱਚਾ ਤਾਂ ਤੁਸੀਂ ਵੇਚਤਾ, ਜਿਹੜੀ ਬਰੀਡ ਬਣਨੀ ਸੀਗੀ। ਇਸ ਕਰਕੇ ਬੱਚਿਆਂ ਦੇ ਜ਼ਰੂਰ ਫੋਕਸ ਕਰਿਆ ਕਰੋ। ਤੇ ਇੱਕ ਮੇਨ ਗੱਲ ਬਈ ਆਹ ਮੈਂ ਰੋਜ਼ ਸੋਚਦਾ ਹੁੰਦਾ, ਮੈਂ ਕਹਿਣੀ ਭੁੱਲ ਜਾਂਦਾ, ਕਦੇ ਵੀ ਇਹ ਨਾ ਦੇਖੋ ਸਾਡੀ ਮੱਝ ਵੀਹ ਕਿਲੋ ਦਿੰਦੀ ਆ, ਬਾਈ ਕਿਲੋ ਦਿੰਦੀ ਆ, ਅਠਾਰਾਂ ਕਿਲੋ ਦਿੰਦੀ ਆ, ਦੰਦੀ ਕਿੰਨਾ ਚਿਰ ਹੈ ਉਹ ਦੇਖੋ। ਤੁਹਾਡੀ ਸਪੋਜ਼ ਕਰੋ ਤੁਸੀਂ ਮੱਝ ਲੈ ਲਈ ਜਾਂ ਤੁਹਾਡੇ ਘਰੇ ਮੱਝ ਆ, ਉਹਦੇ ਥੱਲੇ ਵੀਹ ਇੱਕੀ ਲੀਟਰ ਦੁੱਧ ਆ। ਉਹਨੇ ਕੀ ਕਰਿਆ, ਉਹਨੇ ਦੋ ਮਹੀਨੇ ਵੀਹ ਇੱਕੀ ਲੀਟਰ ਦਿੱਤਾ, ਮਗਰੋਂ ਲੱਗ ਗਈ ਲੱਤਾਂ ਮਾਰਨ। ਚਲੋ ਜੀ, ਇੱਕਦਮ ਹੀ ਉਹ ਪੰਦਰਾਂ ਤੇ ਆ ਗਈ। ਮੁੜ ਕੇ ਤੁਸੀਂ ਗੱਭਣ ਕਰਾਈ, ਤਿੰਨ ਮਹੀਨਿਆਂ ਬਾਅਦ ਕਰਾਤੀ, ਚਾਰ ਬਾਅਦ ਜਾਂ ਦੋ ਬਾਅਦ, ਜਦੋਂ ਉਹ ਦੋ ਮਹੀਨਿਆਂ ਦੀ ਗੱਭਣ ਹੋਈ ਉਹ ਦੁੱਧੋਂ ਹੀ ਭੱਜ ਗਈ। ਉਹ ਚੀਜ਼ ਦੀ ਵੈਲਿਊ ਨੋਟ ਨਹੀਂ ਹੁੰਦੀ। ਤੁਸੀਂ ਸਾਰੇ ਸੂਏ ਦਾ ਦੁੱਧ ਕੈਲਕੂਲੇਟ ਕਰਿਆ ਕਰੋ ਵੀ ਕਿੰਨਾ ਚਿਰ ਪਸ਼ੂ ਪੀਕ ਤੇ ਚੱਲਦਾ। ਜੇ ਵੀਹ ਕਿਲੋ ਕਰ ਗਿਆ, ਕਿੰਨਾ ਚਿਰ ਰਹੂਗਾ ਵੀਹ ਕਿਲੋ ਤੇ? ਪਹਿਲੇ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਕਿੰਨਾ ਚਿਰ ਆਪਦੀ ਪੀਕ ਰੱਖੂਗਾ, ਫਿਰ ਕਿਵੇਂ ਦੁੱਧ ਤੋੜਦਾ ਹੌਲੀ ਹੌਲੀ ਤੇ ਕਿੰਨੇ ਚਿਰ ਬਾਅਦ ਹਟਦਾ। ਮੇਨ ਚੀਜ਼ ਬਰੀਡਿੰਗ ਦੀ ਆਹੀ ਹੁੰਦੀ ਆ, ਬਾਹਲੀ ਕੋਈ ਕੁਆਂਟੀਟੀ ਮਾਇਨੇ ਨਹੀਂ ਕਰਦੀਗੀ। ਅੱਜ ਜੇ ਹੁਣ ਸਪੋਜ਼ ਕਰ ਲਓ ਤੁਸੀਂ, ਮੈਂ ਜਿਵੇਂ ਹੁਣ ਤੁਹਾਨੂੰ ਦੱਸ ਕੇ ਹਟਿਆ, ਜੇ ਆਪਾਂ ਮਹੀਨਾ ਵੀਹ ਕਿਲੋ ਚੋ ਲਿਆ ਤੇ ਉਦੋਂ ਬਾਅਦ ਚ ਸਾਲ ਭਰ ਮੱਝ ਇੱਕ ਪਾਸੇ ਖੂੰਜੇ ਚ ਲਾ ਕੇ ਸਾਂਭਣੀ ਪੈਗੀ, ਫਿਰ ਉਹਦਾ ਵੀਹ ਕਿਲੋ ਆਪਾਂ ਨੂੰ ਕੋਈ ਤੁਕ ਨਹੀਂ ਹੈਗਾ, ਉਹ ਪੱਲਿਓਂ ਖਾਊ। ਮੱਝ ਚਾਹੇ ਤੁਹਾਡੇ ਕੋਲੇ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਆ, ਪਰ ਤੁਹਾਨੂੰ ਡਰਾਈ ਆਪ ਕਰਨੀ ਪਵੇ ਛੇ ਕਿਲੋ ਦੁੱਧ ਤੇ ਅੱਠ ਕਿਲੋ ਦੁੱਧ ਤੇ। ਆਪਣੇ ਨਾ ਮੈਂ ਤੁਹਾਨੂੰ ਹੁਣ ਵਿੱਚ ਵੀਡੀਓ ਲੰਬੀ ਹੋ ਜੂਗੀ, ਮੈਂ ਤੁਹਾਨੂੰ ਮੱਝ ਦਿਖਾਉਣਾ ਇੱਕ। ਆਪਣੇ ਆ ਚਲੋ ਠੋਣੀ ਕਾਹਨੂੰ ਇੰਨੀ ਬੈਠੀ ਹੈਗੀ ਹੁਣ, ਆਪਣੇ ਆਹ ਮੱਝ ਬੈਠੀ ਆ ਬਈ। ਇਹ ਮੱਝ ਆਪਣੇ ਕੋਲੇ ਵੀਹ ਤੋਂ ਇੱਕੀ ਲੀਟਰ ਉੱਠੀ ਖੜੀ, ਚਲੋ ਵੀਹ ਤੋਂ ਇੱਕੀ ਲੀਟਰ ਦੁੱਧ ਕੱਢਦੀ ਆ ਇਹ ਮੱਝ। ਤੇ ਇਹ ਹੁਣ ਅੱਠਵਾਂ ਮਹੀਨਾ ਇਹਨੂੰ ਗੱਭਣ ਨੂੰ ਲੱਗਣ ਵਾਲਾ ਹੈਗਾ, ਅੱਠਵਾਂ ਮਹੀਨਾ ਲੱਗਣ ਵਾਲਾ ਹੈਗਾ। ਇਹ ਬੇਤਾਬ ਤੋਂ ਗੱਭਣ ਹੈਗੀ, ਅੱਠਵਾਂ ਮਹੀਨਾ ਇਹਨੂੰ ਲੱਗਣ ਵਾਲਾ। ਹਜੇ ਵੀ ਇਹ ਦੋਹੇ ਟਾਈਮ ਦੁੱਧ ਦਿੰਦੀ ਸੀਗੀ, ਅਸੀਂ ਇੱਕ ਟਾਈਮ ਕਰੀ ਹੈਗੀ, ਫੇਰ ਵੀ ਹਜੇ ਰਿੰਗਦੀ ਆ ਇਹ। ਸ਼ਾਮ ਨੂੰ ਆਪਾਂ ਇਹਨੂੰ ਚੋਂਦੇ ਨਹੀਂ ਹੁੰਦੇ ਵੀ ਇੱਕ ਟਾਈਮ ਕਰ ਲਈ ਵੀ ਚਲੋ ਹੁਣ ਐਂ ਲਾ ਲਓ ਜੇ ਅੱਠਵਾਂ ਮਹੀਨਾ ਲੱਗ ਗਿਆ, ਢਾਈ ਮਹੀਨੇ ਦਾ ਡਰਾਈ ਕਰਾਂਗੇ ਕਰਾਂਗੇ ਪੰਦਰਾਂ ਦਿਨਾਂ 'ਚ ਜਾ ਕੇ ਇਹ ਕਿਤੇ ਸੁੱਕੂਗੀ। ਤੇ ਨਾਲੇ ਇੱਕ ਟਾਈਮ ਦਾਣਾ ਪਾਉਂਦੇ ਆ ਤਾਂ ਵੀ ਆਥਣੇ ਚੋਂਦੇ ਨਹੀਂ, ਸਾਰੀ ਰਾਤ ਰਿੰਗੀ ਜਾਂਦੀ ਰਹਿੰਦੀ ਹੈ ਮੈਨੂੰ ਚੋ ਲਓ। ਸਵੇਰ ਵੇਲੇ ਫੇਰ ਚੋਨੇ ਆਂਗੇ ਤੇ ਸਵੇਰ ਵੇਲੇ ਹਜੇ ਵੀ ਇਹ ਸੱਤ ਕਿਲੋ ਦੁੱਧ ਮੈਂਸ ਦੇ ਰਹੀ ਹੈ।
ਸੱਤ ਕਿਲੋ ਦੁੱਧ ਇਹਦੇ ਥੱਲੇ। ਇਹਦਾ ਉਹ ਇਹ ਆਹਾਗਾ ਅਭਿਮਨਿਊ ਦਾ ਕੱਟਾ ਬੈਠਾ ਹਾ ਉਰਲੇ ਪਾਸੇ।
ਹੂੰ।
ਇਹ ਚੀਜ਼ ਜ਼ਰੂਰ ਬਾਈ, ਇਹ ਚੀਜ਼ ਤੇ ਫੋਕਸ ਕਰਿਆ ਕਰੋ। ਮੇਨ ਗੱਲ ਹੁੰਦੀ ਹੈਗੀ ਸਾਰੀ ਇਸੇ ਇਸੇ ਚੀਜ਼ ਨਾਲ ਹੀ ਆਪਾਂ ਕਾਮਯਾਬ ਹੋਣਾ। ਦੇਖੋ, ਆਪਣੇ ਕੋਲੇ ਚੰਗਾ ਕੋਈ ਜਾਨਵਰ ਹੋਊਗਾ, ਚਲੋ ਸਾਰੀਆਂ ਕੱਟੀਆਂ ਨਹੀਂ ਪਾਲੀਆਂ ਜਾਂਦੀਆਂ, ਸਾਰੀਆਂ ਵੱਛੀਆਂ ਨਹੀਂ ਪਾਲੀਆਂ ਜਾਂਦੀਆਂ, ਅਸੀਂ ਕਿਹੜਾ ਸਾਰੀਆਂ ਦੀ ਕੱਟੀਆਂ ਪਾਲਦੇ ਹਾਂ, ਪਰ ਅਸੀਂ ਸੀਮਨ ਡਿਟੇਲ ਰੱਖਦੇ ਹਾਂ। ਜਦੋਂ ਵੀ ਕੋਈ ਮੇਰਾ ਭਰਾ ਵੀਰ ਕੋਈ ਬੱਚਾ ਲੈ ਕੇ ਜਾਂਦਾ ਹੈਗਾ, ਅਗਲੇ ਨੂੰ ਡਿਟੇਲ ਦੱਸ ਦਿੰਦੇ ਆ ਵੀ ਬਈ ਆਹ ਕੁਛ ਆ, ਆਹ ਖੜੀ ਆ ਮਾਂ, ਦੋ ਟਾਈਮ ਚੋਲਾ, ਤਿੰਨ ਟਾਈਮ ਚੋਲਾ, ਆਹ ਫਲਾਨਾ ਟੀਕੇ ਦੀ ਆ ਇਹ, ਚਾਹੇ ਇਹਦਾ ਡੀਐਨਏ ਟੈਸਟ ਕਰਾ ਲਈ, ਠੀਕ ਹੈ। ਤੇ ਅੱਗੇ ਬਈ ਬਣਨੀ ਨਾ ਬਣਨੀ ਉਹ ਤੇਰੀ ਸੰਭਾਲ ਦੇ ਸਾਰੇ ਦੀ ਗੱਲ ਆ। ਵੀ ਵੇਚੀਆਂ ਵੀ ਜਾਂਦੀਆਂ ਨੇਗੀਆਂ ਉਹੀ, ਚਲੋ ਜਿਹੜੇ ਬੱਚੇ ਵਿਕ ਜਾਂਦੇ ਹੈਗੇ ਉਹਨਾਂ ਦਾ ਦੂਜੇ ਬੱਚਿਆਂ ਦਾ ਖਰਚਾ ਨਿਕਲ ਆਉਂਦਾ ਵੀ ਜਿਹੜਾ ਆਪਾਂ ਦੂਜਿਆਂ ਤੇ ਖਰਚਾ ਕਰ ਦਿਆਂਗੇ ਫੀਡ ਦਾ। ਹੁਣ ਆਈ ਵਾਰ ਆਪਣੇ ਕੋਲੋਂ ਇੱਕ ਦੋ ਕੱਟੀਆਂ, ਦੋ ਤਿੰਨ ਕੱਟੀਆਂ ਇਹ ਸੇਲ ਹੋ ਜਾਂਦੀਆਂ ਨੇਗੀਆਂ, ਇਸ ਤਰ੍ਹਾਂ ਦੇ ਵੀ ਦਿੰਨੇ ਆ। ਜਾਂ ਜਦੋਂ ਜ਼ਿਆਦਾ ਹੀ ਆਪਦਾ ਮਨ ਹੋਵੇ ਵੀ ਯਾਰ ਆਪਾਂ ਤਾਂ ਰੱਖਣੀਆਂ ਹੀ ਨੇਗੀਆਂ, ਤਾਂ ਚਲੋ ਆਪਾਂ ਜਦੋਂ ਪੂਰੀਆਂ ਵਧੀਆ ਬਣ ਜਾਂਦੀਆਂ ਨੇਗੀਆਂ ਉਦੋਂ ਧਾਰੇ ਤੇ। ਹੁਣ ਆਪਣੇ ਆ ਮੂਰਲੇ ਘਰੇ ਆਪਾਂ ਦੋ ਦਿੱਤੀਆਂ ਹੋਈਆਂ ਨੇਗੀਆਂ, ਇੱਕ ਤਾਂ ਇਸੇ ਮੱਝ ਦੀ ਆਪਣੀ ਘਰ ਵਾਲੀ ਦੀ ਵੱਡੀ ਮੱਝ ਦੀ ਹੈ, ਉਹ ਪਿਛਲੇ ਸੂਏ ਦੀ ਹੈਗੀ, ਉਹ ਦਿੱਤੀ ਹੋਈ ਹੈਗੀ ਆਪਾਂ। ਤੇ ਇੱਕ ਆਪਾਂ ਝੋਟੀ ਐਤਕੀ ਸੇਲ ਕਰਤੀ, ਉਹਦੀ ਹੈਗੀ, ਉਹ ਉਹਦੀ ਪਹਿਲੇ ਸੂਏ ਦੀ ਕੱਟੀ ਹੈਗੀ, ਤੇ ਦੂਜੇ ਸੂਏ ਐਤਕੀ ਆਪਾਂ ਸੇਲ ਕਰੀ ਸੀਗੀ, ਉਹ ਇੱਕ ਲੱਖ ਬਵੰਜਾ ਪਤਾ ਨਹੀਂ ਤਰਵੰਜਾ ਬਵੰਜਾ ਤਰਵੰਜਾ ਹਜ਼ਾਰ ਦੀ ਇਹੋ ਜਿਹਾ ਕੁਛ ਦਿੱਤੀ ਸੀਗੀ। ਉਹਦੇ ਥੱਲੇ ਸਤਾਰਾਂ ਸਾਢੇ ਸਤਾਰਾਂ ਕਿਲੋ ਦੁੱਧ ਸੀਗਾ। ਇੱਕ ਉਹਦੀ ਆਪਾਂ ਵੇਚੀ ਦਿੱਤੀ ਹੈਗੀ ਹੁਣ। ਤੇ ਇਸੇ ਕਰਕੇ ਕਹਿਣਾ ਹੁੰਦਾ ਬਈ ਸਕਸੈਸਫੁੱਲ ਤਾਂ ਹੀ ਹੋਵੋਗੇ ਜੇ ਚੰਗੇ ਬੱਚੇ ਤਿਆਰ ਕਰੋਗੇ, ਆਪਦਾ ਮਿਹਨਤ ਕਰੋਗੇ। ਤਾਂ ਸਾਰਿਆਂ ਤੋਂ ਮੇਨ ਗੱਲ ਤਾਂ ਦੇਖੋ, ਮੈਂ ਇਹੀ ਚੀਜ਼ ਤੇ ਮੁੱਦਾ ਟਿੱਪਣੀ ਇਸੇ ਚੀਜ਼ ਤੇ ਕਰਦਾ ਹੁੰਦਾ ਵੀ ਮਿਹਨਤ ਕਰੋ, ਮਿਹਨਤ ਬਿਨਾਂ ਕੁਛ ਨਹੀਂ ਹੈਗਾ ਗਾ। ਮਿਹਨਤ ਕਰੋ, ਆਪਦਾ ਘਰੇ ਕੰਮ ਕਰੋ। ਬਾਕੀ ਸਭ ਤੋਂ ਵੱਡਾ ਬਾਈ ਇਸ ਕੰਮ 'ਚ ਮੈਨੂੰ ਐਂ ਲੱਗਦਾ ਗਾ, ਜਿੰਨਾ ਜਾਨਵਰਾਂ 'ਚ ਚਾਹੇ ਕੋਈ ਕੁੱਤਾ ਰੱਖਦਾ, ਕੋਈ ਮੁਰਗੇ ਰੱਖਦਾ, ਕੋਈ ਕਬੂਤਰ ਰੱਖਦਾ, ਸਭ ਤੋਂ ਮੇਨ ਸਕੂਨ ਹੀ ਜਾਨਵਰਾਂ 'ਚ ਮੈਨੂੰ ਲੱਗਦਾ ਵੀ ਯਾਰ ਹਾਂ ਚਲੋ ਬਾਹਲੇ ਬਾਈਆਂ ਦਾ ਹਨਾ ਦਰਖਤਾਂ ਦਰੁਖਤਾਂ ਦਾ ਸ਼ੌਂਕ ਹੁੰਦਾ, ਚੰਗੀ ਬਾਗਬਾਨੀ ਉਹ ਵੀ ਬਹੁਤ ਵਧੀਆ ਗੱਲ ਆ, ਪਰ ਮੈਨੂੰ ਸਾਰਿਆਂ ਤੋਂ ਇਹਨਾਂ ਦਾ ਵਧੀਆ ਲੱਗਦਾ। ਕਿਤੇ ਬਾਹਰ ਵੀ ਵਗ ਜਾਈਏ, ਜਦੋਂ ਆਉਂਦੇ ਆਂਗੇ, ਆਉਂਦਿਆਂ ਨੂੰ ਰਿੰਗਦੀਆਂ ਵੀ ਸਾਡੇ ਕੋਲੇ ਆ, ਮੋਹ ਕਰਦੀਆਂ ਨੇਗੀਆਂ ਇੰਨਾ ਜ਼ਿਆਦੇ। ਤੇ ਨਾਲੇ ਦੇਖੋ ਪੁੰਨ ਨਾਲੇ ਫਲੀਆਂ ਆਪਾਂ ਸਾਂਭੀ ਜਾਂਦੇ, ਇਹਨਾਂ ਨੂੰ ਪੈਸਾ ਵੀ ਬਣਦਾ ਵਧੀਆ ਗਾ। ਤੇ ਮੇਨ ਬਾਈ ਇਹੀ ਚੀਜ਼ ਦੱਸਦਾ ਤੁਹਾਨੂੰ ਵੀ ਬਰੀਡਿੰਗ ਦਾ ਬਸ ਚੰਗਾ ਸੀਮਨ ਵਰਤੋ, ਚੰਗੇ ਜਾਨਵਰਾਂ ਤੇ ਵਰਤੋ। ਤੇ ਚੰਗਾ ਜਦੋਂ ਜਾਨਵਰ ਲੈਣਾ ਹੁੰਦਾ ਉਦੋਂ ਐਂ ਨਾ ਦੇਖਿਆ ਕਰੋ ਅਸੀਂ ਵੀ ਦਸ ਲੈਣੀਆਂ ਨੇ, ਦਸ ਲੈਣੀਆਂ ਪੰਜ ਹੀ ਲੈ ਲਓ, ਪਰ ਲਓ ਵਧੀਆ ਬਈ। ਜੇ ਇੱਕ ਗੱਲ ਹੋਰ ਹੈ, ਸੂਆ ਸਵਾਇਆ ਜਿਹੜੇ ਬਾਈ ਨੇ ਨਵੇਂ ਇਸ ਲੈਣ ਚ ਆਉਣਾ, ਸੂਆ ਸਵਾਇਆ ਪਸ਼ੂ ਲਓ, ਦੋ ਤਿੰਨ ਦਿਨ ਚੋ ਕੇ ਲਓ, ਦੋ ਤਿੰਨ ਡੰਗ ਨਹੀਂ, ਦੋ ਤਿੰਨ ਦਿਨ ਚੋ ਕੇ ਲਓ। ਅਗਲੇ ਨੇ ਪਾਟੇ ਰੁਪਈਏ ਤੁਹਾਡੇ ਤੋਂ ਲੈਣੇ ਨਹੀਂ, ਤੁਸੀਂ ਅਗਲੇ ਨੂੰ ਪਾਟੇ ਦੇਣੇ ਨਹੀਂ, ਪੈਸੇ ਦੇ ਕੇ ਚੀਜ਼ ਲੈਣੀ ਹੈ।
ਮੇਨ ਆਹ ਗੱਲ ਹੁੰਦੀ ਆ ਸੂਆਂ ਦੀ। ਅਗਲੇ ਦੇ ਮੈਂ ਐਂ ਕਹਿਣਾਗਾ ਵੀ ਚਾਹੇ ਦੋ ਹਜ਼ਾਰ ਐਡਵਾਂਸ ਦੇ ਦਿਓ, ਅਗਲੇ ਦੇ ਰਹਿ ਕੇ ਨਾਲੇ ਅਗਲੇ ਦਾ ਦੇਖ ਵੀ ਲਓ। ਬਾਹਲੇ ਕੀ ਹੁੰਦਾ, ਹੁਣ ਆਪਣੇ ਕਹਿੰਦੇ ਆ ਹਰਿਆਣੇ ਵਾਲੀਆਂ ਮੱਝਾਂ ਆਪਣੇ ਦੁੱਧ ਨਹੀਂ ਦਿੰਦੀਆਂ, ਬਹੁਤ ਜਾਣੇ ਲੈ ਕੇ ਆਉਂਦੇ ਆ। ਜੇ ਉੱਥੇ ਵੀਹ ਕਿਲੋ ਹੁੰਦਾ, ਆਪਣੇ ਆ ਕੇ ਪੰਦਰਾਂ ਸੋਲਾਂ ਤੋਂ ਮੱਝ ਨਹੀਂ ਟੱਪਦੀ। ਕਹਿ ਦੇਣਗੇ ਟੀਕੇ ਲੱਗੇ ਸੀ, ਟੀਕੇ ਨਹੀਂ ਬਈ, ਉਹਨਾਂ ਦੀ ਸੰਭਾਲ ਆ। ਜਿੰਨੀ ਮਿਹਨਤ ਉਹ ਕਰਦੇ ਆ ਉਨੀ ਆਪਾਂ ਨਹੀਂ ਕਰ ਸਕਦੇ। ਉਹਨਾਂ ਦਾ ਬੱਚਾ ਬੱਚਾ, ਤੁਸੀਂ ਦੇਖਿਓ ਛੋਟੇ ਛੋਟੇ ਜਵਾਕ ਵੀ ਮੈਸਾਂ ਸਾਂਭਦੇ ਨੇਗੇ, ਵੱਡਿਆਂ ਨੇ ਤਾਂ ਸਾਂਭਣੀਆਂ ਹੀ ਸਾਂਭਣੀਆਂ। ਫਿਰ ਉਹਨਾਂ ਦੇ ਦਾਣੇ ਫੱਕੇ ਦਾ ਫਰਕ ਪੈ ਜਾਂਦਾ ਗਾ। ਹੁਣ ਹਰਿਆਣੇ 'ਚ ਦੇਖ ਲਓ, ਹਰਿਆਣੇ 'ਚ ਬੜੇਵਿਆਂ ਦੀ ਖਲ, ਛੋਲਿਆਂ ਦਾ ਖੰਡਾ ਫੁੱਲ ਚੱਲਦਾ। ਆਪਣੇ ਇਕੱਲੇ ਕੀ ਕਰ ਰਹੇ ਆ, ਆਪਣੇ ਬੜੇਵਿਆਂ ਦੀ ਖਲ ਪਾ ਦੇਣਗੇ, ਖੰਡਾ ਆਖਣਗੇ ਮਹਿੰਗੇ ਹੀ ਵਾਲਾ। ਫਿਰ ਫਰਕ ਤਾਂ ਬਾਈ ਪਊਗੀ ਪਊਗਾ ਸੰਭਾਲ ਦਾ। ਇਹ ਚੀਜ਼ ਜ਼ਰੂਰ ਦੇਖਿਆ ਕਰੋ, ਆਪਦੀ ਚੰਗੀ ਕੇਅਰ ਕਰੋ ਪਸ਼ੂਆਂ ਦੀ ਤੇ ਬਸ ਬਈ ਵਧੀਆ ਆਪਦੇ ਸ਼ੌਂਕ ਨਾਲ ਸਾਂਭੋ, ਦੱਬ ਕੇ ਮਿਹਨਤ ਕਰੋ। ਤੇ ਇੱਕ ਵਾਰ ਜੋ ਤੁਹਾਨੂੰ ਉਹਦੀ ਗਾਹਾਂ ਕੱਟੀ ਦਿਖਾ ਦਿੰਦਾ, ਉਹ ਰਿੰਗੀ ਵੀ ਜਾਂਦੀ ਆ ਆਪਦੀ ਧੀ ਖਾਤਰ। ਆਪਣੇ ਬਈ ਥੋੜੀ ਜਿਹੀ ਜਗ੍ਹਾ ਦੀ ਪ੍ਰੋਬਲਮ ਆ, ਨਹੀਂ ਚਲੋ ਜੀ ਤਾਂ ਹਨਾ ਐ ਕਿਹਦਾ ਕਰਦਾ ਵੀ ਐਂ ਚੱਲ ਮਾਵਾਂ ਧੀਆਂ ਦੂਰ ਕਰਨੀਆਂ ਪੈ ਜਾਂਦੀਆਂ ਨੇ।
ਹਰਕਤ।
ਇਹ ਹੁਣ ਥੋੜੀ ਜਿਹੀ ਚੌੜ ਚੂੜ ਕਰਕੇ ਹਟੀਆਂ, ਥੱਕੀ ਜੀ ਪਈ ਹੈਗੀ, ਐ ਖੁੱਬੀ ਜੀ ਹੋਈ ਖੜੀ ਆ, ਅੰਗੜਾਈ ਲਊਗੀ ਫੇਰ ਹੋਊ ਸਿੱਧੀ ਜਾ ਕੇ। ਤੇ ਇਹਦਾ ਬਈ ਤੁਸੀਂ ਦੇਖ ਹੈਗੀ ਆ, ਇਹ ਦਸ ਛੱਬੀ ਨੜਿਨਵੇਂ ਦੀ ਆ ਬਈ। ਤੇ ਇਹਦੀ ਤੁਸੀਂ ਧੌਣ ਧੂਣ ਦੇਖ ਸਕਦੇ ਹੋਗੇ ਕਿੱਡੀ ਲੰਮੀ ਆ, ਮੂਹਰੋਂ ਸਿਰ ਜਮਾ ਛੋਟਾ, ਬੂਥ ਬਾਥ ਕਿੰਨੀ ਲੰਬੀ ਆ। ਇਹ ਮੈਨੂੰ ਲੱਗਦਾ ਬਈ ਬਾਈ ਤੇਈ ਦਿਨਾਂ ਦੀ ਹੋ ਗਈ ਉਹ ਸ਼ਾਇਦ, ਬਸ ਇੰਨੇ ਕੁ ਦਿਨਾਂ ਦੀ ਆ, ਵੀਹ ਤੋਂ ਪੱਚੀ ਦਿਨਾਂ ਦੇ ਵਿਚਾਲੇ ਵਿਚਾਲੇ ਆ। ਤੇ ਵਧੀਆ ਪਿੱਠ ਪੁੜਾ ਵੀ ਪੂਰਾ ਸੋਹਣਾ, ਲੰਬੀ ਲੰਬੀ ਵਧੀਆ ਪੂਰੀ। ਥੋੜੀ ਜੀ ਨਾ ਇਹ ਉਧਰ ਤਾਂ ਹੀ ਲਿਆਂਦੀ ਆ ਇੱਧਰ, ਇੱਥੇ ਆਪਾਂ ਤੂੜੀ ਤਾੜੀ ਸਿੱਟ ਦਿੰਦੇ ਆ, ਉੱਥੇ ਨਾ ਇਹ ਪੱਕੇ 'ਚ ਖੜੀ ਰਹੀ ਤੇ ਪੱਕੇ ਥਾਂ 'ਚ ਹੋਣੇ ਕਰਕੇ ਨਾ ਇਹਦੀਆਂ ਆਹ ਚੀਜ਼ਾਂ ਦੇਖੋ, ਆਹ ਛਿੱਲੀਆਂ ਵੀ ਗਈਆਂ ਇੱਥੇ ਨਾ, ਬਾਕੀ ਆ ਭਰ ਗਈਆਂ ਸੀਗੀਆਂ ਆ ਮਾਂਗਰਲੇ ਗੋਡੇ। ਉਹਨਾਂ ਦੀ ਤਕਲੀਫ ਦੀ ਮਾਰ ਨਾ ਸੂਆਂ ਦੀ ਥੋੜਾ ਜਿਹਾ ਇਹ weight ਘਟਾ ਗਈ। ਪਹਿਲਾਂ ਇਹਦਾ weight ਜ਼ਿਆਦੇ ਸੀਗਾ ਕੁਛ, ਹੁਣ ਡੀਵਾਰਮਿੰਗ ਹੋਈ ਜਾਂਦੀ ਹੈ ਇਹਨਾਂ ਦੀ, ਦੋ ਦੂਜੀ ਵਾਰੀ ਡੀਵਾਰਮਿੰਗ ਹੋ ਗਈ ਤਾਂ ਵੀ ਫਿਰ ਕੇਰਾਂ ਖਿੱਚੀਆਂ ਜਾਂਦੀਆਂ ਨੇਗੀਆਂ ਡੀਵਾਰਮਿੰਗ ਨਾਲ, ਮੋਕ ਮੂਕ ਮਾਰਦੀਆਂ ਨੇਗੀਆਂ। ਤੇ ਆਹ ਦੇਖ ਲਓ ਬਈ, ਇਹ ਦਸ ਛੱਬੀ ਨੜਿਨਵੇਂ ਦਾ ਇਹ ਰਿਜ਼ਲਟ ਵੀ ਆਪਣੇ ਕੋਲੇ ਗਾਹਾਂ ਇਹਨੂੰ ਕਰਮ ਵਾਲੀ ਨੂੰ ਸ਼ੌਂਕ ਨਾਲ ਤਿਆਰ ਕਰਾਂਗੇ। ਤੇ ਐਤਕੀ ਬਈ ਇਹ ਤੇ ਇੱਕ ਗੱਲ ਹੋਰ ਵੀ ਹੈਗੀ, ਹੁਣ ਤੁਸੀਂ ਦੇਖੀ ਕਰੋਗੇ ਤੇ ਪੂਰਾ ਫੋਕਸ ਕਰਾਂਗੇ ਵੀ ਇਹ ਕੱਟੀ ਆਪਾਂ ਵੀ ਘੱਟ ਤੋਂ ਘੱਟ ਵੀ ਚੌਦਾਂ ਚੌਦਾਂ ਜਾਂ ਪੰਦਰਾਂ ਮਹੀਨਿਆਂ ਦੀ ਦੇ ਆਈ ਕਰਾਵਾਂਗੇ, ਵੀ ਕਿਵੇਂ ਚਾਹੇ ਤੇ ਆਪਾਂ ਨੂੰ ਐਕਸਟਰਾ ਟਾਈਮ ਲਾਉਣਾ ਪਿਆ ਕਰੇ, ਇਹ ਤੋਰ ਕੇ ਲਿਆਉਣੀ ਪਿਆ ਕਰੇ, ਜਾਂ ਚਲੋ ਆਪਣੀ ਜਗ੍ਹਾ ਦੀ ਪ੍ਰੋਬਲਮ ਹੈਗੀ ਵੀ ਬਾਹਰ ਆ ਗਰਾਊਂਡ ਹੈਗਾ ਉੱਥੇ ਘੰਟਾ ਇਹਨੂੰ ਖੁੱਲੀ ਛੱਡ ਦਿਆ ਕਰਾਂਗੇ, ਭੱਜ ਨੱਠ ਲਿਆ ਕਰੂਗੀ। ਤੇ ਬਸ ਬਾਕੀ ਹੁਣ ਇਹ ਜਦੋਂ ਕਾਫ ਕੂਫ ਸਟਾਰਟਰ ਖਾਣ ਲੱਗ ਗਈ ਫਿਰ ਇਹਦੀ ਫੀਡ ਫੂਡ ਚਲਾਵਾਂਗੇ ਆਪਾਂ ਵਧੀਆ। ਠੀਕ ਹੈ ਬਾਈ ਜੀ, ਓਕੇ, ਧੰਨਵਾਦ। ਬਾਕੀ ਬਾਈ ਦੱਬ ਕੇ ਮਿਹਨਤ ਕਰੋ, ਬਸ ਇਹੀ ਗੱਲ ਕਹਿਣਾ ਉਹਨਾਂ ਮੈਂ ਤਾਂ, ਮਿਹਨਤ ਨਾਲ ਹੀ ਸਭ ਕੁਝ ਹੈਗਾ। ਆਪਦੇ ਮਾਂ ਪਿਓ ਨੂੰ ਸੌਖਾ ਰੱਖੋ, ਕੰਮ ਕਰੋ ਦੱਬ ਕੇ। ਓਕੇ।
ਹਾਂਜੀ, ਤੇ ਇਹ ਹੈਗੀ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਪ੍ਰਭ ਨੇ ਬਹੁਤ ਹੀ ਵਿਸਤਾਰ ਪੂਰਵਕ ਸਾਰੀ ਡਿਟੇਲ ਦਿੱਤੀ ਆ ਤੁਹਾਨੂੰ। I hope ਤੁਹਾਡੇ ਸਾਰੇ ਡਾਊਟ ਕਲੀਅਰ ਵੀ ਹੋ ਗਏ ਹੋਣਗੇ। ਬਾਕੀ ਫਿਰ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਕੋਈ ਤਾਂ ਕੋਈ ਡਾਊਟ ਹੈਗਾ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਮੇਨ ਗੱਲ ਹੁੰਦੀ ਆ ਹਨਾ ਵੀਰੇ ਫੋ ਬਰੀਡ ਦੀ, ਬਰੀਡ ਦੇ ਉੱਤੇ ਵੀ ਪੂਰਾ ਫੋਕਸ ਕਰਿਆ ਕਰੋ ਵੀ ਚਲੋ ਹੁਣੇ ਆਪਾਂ ਹਜੇ ਕਰਨ ਲੱਗੇ ਆ ਬਰੀਡ ਤੇ ਫੋਕਸ, ਤੇ ਵਧੀਆ ਸਭ ਕੁਝ ਠੀਕ ਆ, ਵਧੀਆ ਬਾਬੇ ਦੀ ਕਿਰਪਾ ਗੀ, ਤੇ ਤੁਸੀਂ ਵਧੀਆ ਆਪ ਵੀ ਹੈ ਨਾ ਬਰੀਡ ਤੇ ਫੋਕਸ ਕਰਿਆ ਕਰੋ। ਬਾਕੀ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। Bye bye.